ਫਿਰ ਮੈਂ ਇਹਨੂੰ ਕੁਛ ਸਮਝਾਉਂਦੀ ਆ, ਮੈਂ ਇਹਨੂੰ ਕਹਿੰਦੀ ਤੂੰ ਜਾ ਆਪਣੇ ਘਰ, ਘਰ ਹੀ ਚੰਗਾ ਹੁੰਦਾ ਆਪਣਾ, ਐ ਨਹੀਂ ਕਰੀਦਾ ਹੁੰਦਾ। ਘੱਟ ਇਹ ਵੀ ਕਿਹੜੀ ਹੈਗੀ ਆ, ਘੱਟ ਇਹ ਵੀ ਕਿਹੜੀ ਹੈਗੀ ਆ ਵੀ ਬੜੀ ਖਰਾਬ ਆ, ਵੀ ਮੇਰੀ ਕੁੜੀ ਆ, ਮੈਂ ਮਦਦ ਨਹੀਂ ਕਰਦੀ ਹੈਗੀ, ਇਹ ਵੀ ਬਥੇਰਾ ਹੈ।
ਕੀ ਮੰਮੀ ਬੜਬੜਾਈ ਜਾਂਦੇ ਹੋ ਇਕੱਲੇ ਬੈਠੀ?
ਮੈਂ ਬੜਬੜਾਉਣਾ ਕੀ ਆ, ਬਹਿ ਜਾ, ਆ ਜਾ, ਚਾਹ ਬਣਾ ਲਈ?
ਬਣਾ ਲਈ।
ਭਾਬੀ ਨੂੰ ਦੇ ਆਈ ਆਪਣੀ ਨੂੰ?
ਹਾਂ, ਦੇ ਆਈ।
ਹਾਂ, ਬਹਿ ਜਾ।
ਕੀ ਮੂੰਹ 'ਚ ਬੋਲੀ ਜਾਂਦੇ ਹੋ?
ਮੈਂ ਮੂੰਹ 'ਚ ਕੁਛ ਨਹੀਂ ਬੋਲਦੀ। ਮੈਂ ਤਾਂ ਗੱਲ ਕਰਦੀ ਸਾਂ, ਹੁਣ ਮੈਂ ਤੈਨੂੰ ਵੀ ਸਮਝਾਉਣੀ ਆ ਵੀ ਇਹ ਮੇਰੀ ਸੁਣ ਗੱਲ, ਤੂੰ ਮੇਰੀ ਧੀ ਏ।
ਹਾਂ।
ਤੈਨੂੰ ਮੈਂ ਸੋਹਣੇ ਘਰ ਵਿਆਹਿਆ।
ਹਾਂ।
ਉਹ ਬੰਦੇ ਮਾੜੇ ਨਹੀਂ ਹੈਗੇ, ਪ੍ਰਾਹੁਣਾ ਵੀ ਤੇਰਾ ਚੰਗਾ।
ਹੁਣ ਮੰਮੀ ਫੇਰ ਤੂੰ ਕਿਚ ਕਿਚ ਜਿਹੀ ਕਰਨ ਲੱਗ ਗਈ।
ਨਹੀਂ, ਕਿਚ ਕਿਚ ਨਹੀਂ ਮੈਂ ਕਰਦੀ ਹੈਗੀ, ਤੂੰ ਐ ਨਾ ਕਰ। ਅੱਛਾ, ਜਿਹੜੇ ਮਾਂ ਪਿਓ ਦਾ ਫਰਜ਼ ਹੁੰਦਾ ਨਾ ਸਮਝਾਉਣਾ ਧੀ ਪੁੱਤ ਨੂੰ, ਮਾਂ ਪਿਓ ਦਾ ਫਰਜ਼ ਹੁੰਦਾ ਵੀ ਧੀ ਪੁੱਤ ਨੂੰ, ਪੁੱਤ ਜਾਂ ਮਾੜਾ ਕੰਮ ਕਰਦਾ ਹੋਵੇ, ਧੀ ਕਰਦੀ ਹੋਵੇ ਤਾਂ ਸਮਝਾਉਣਾ। ਤੈਨੂੰ ਮੈਂ ਸਮਝਾਉਣੀ ਆ ਤੇ ਤੂੰ ਐਵੇਂ ਮੇਰੀ ਗੱਲ ਨੂੰ ਇੰਜ ਅਲੰਗਣਾ ਜਿਹੀ ਕਰਕੇ ਨਾ ਸੁੱਟ।
ਆਹੋ ਮੰਮੀ ਜੀ, ਮੈਂ ਸਮਝਦਾਰ ਆ।
ਅਸੀਂ ਬੰਦੇ ਵੇਖੇ, ਮੈਨੂੰ ਪਤਾ ਹੈ, ਮੈਨੂੰ ਪਤਾ ਮੇਰੇ ਪਿੰਡ ਦੇ ਨਾਲ ਦੇ ਬੰਦੇ ਨੇ, ਮੈਨੂੰ ਕਿਹੜਾ ਉਹਨਾਂ ਦਾ ਪਤਾ ਨਹੀਂਗਾ, ਮੈਨੂੰ ਸਾਰਾ ਉਹਨਾਂ ਦਾ ਪਤਾ ਆ। ਤੇ ਤੂੰ ਨਾ ਇਹੋ ਜਿਹੀਆਂ ਗੱਲਾਂ ਨਾ ਕਰ।
ਨਾ ਫਿਰ ਤੈਨੂੰ ਐਂ ਲੱਗਦਾ ਮੰਮੀ ਮੈਂ ਮਾੜੀ ਆ, ਹੈਂ? ਉਹ ਚੰਗੇ ਨੇ।
ਚੱਲ ਮੇਰੀ ਤੂੰ ਧੀ ਹੈ, ਮੈਂ ਤੈਨੂੰ ਮਾੜੀ ਵੀ ਕਹਿ ਦਾਂਗੀ ਤੇ ਕੋਈ ਗੱਲ ਨਹੀਂ। ਉਹਨਾਂ ਨੂੰ ਮੈਂ ਮਾੜੀ ਕਹਿ ਕੇ ਸਰਨਾ ਨਹੀਂ ਨਾ ਮੇਰਾ, ਉਹ ਮਾੜੇ ਹੈ ਵੀ ਨਹੀਂਗੇ।
ਉਹ ਬਸ ਮੈਂ ਹੀ ਮਾੜੀ ਆ।
ਮੇਰਾ ਜਵਾਈ ਵੀ ਚੰਗਾ ਹੈ, ਇਹੋ ਜਿਹੀ ਗੱਲ ਕੋਈ ਨੀ ਗੀ। ਕੁੜਮ ਮੇਰੇ ਚੰਗੇ ਨੇ, ਮੈਨੂੰ ਬਹਾਉਣ ਨੂੰ ਜਗ੍ਹਾ ਨਹੀਂ ਲੱਭਦੀ ਉਹਨਾਂ ਨੂੰ ਜਦੋਂ ਮੈਂ ਚਲੀ ਜਾਂਦੀ ਹਾਂ। ਬਸ ਤੂੰ ਹੀ ਆਣ ਕੇ ਚਿੜ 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 ਕਰਦੀ ਹੈ, ਮਾੜਿਆਂ ਪਵਾਉਣੀ ਹੈ ਤੇ ਤੂੰ ਪੁੱਤ ਪਵਾਉਣੀ ਹੈ ਉਹਨਾਂ ਤੋਂ ਮੈਨੂੰ। ਉਹਨਾਂ ਤੋਂ ਉਹ ਮਾੜੇ ਨਹੀਂ ਹੈਗੇ, ਤੂੰ ਪਵਾਉਣੀ ਹੈ। ਮੇਰੀ ਸੁਣ ਗੱਲ ਵੀ ਤੇਰੀ ਨਨਾਣ ਤੈਨੂੰ ਆਈ ਭਾਉਂਦੀ ਨਹੀਂ, ਤੇ ਤੂੰ ਵੀ ਤੇ ਨਨਾਣ ਹੀ ਆਈ ਹੋਈ ਹੈ, ਜੇ ਤੇਰੀ ਭਾਬੀ ਨੂੰ ਤੂੰ ਨਾ ਭਾਵੇਂ ਤੇ ਕਿੱਧਰ ਜਾਏਂਗੀ, ਕਿੱਧਰ ਜਾਏਂਗੀ? ਹੁਣ ਮੈਂ ਤੇ ਆਪਣੇ ਮੁੰਡਿਆਂ ਕੋਲ ਹੀ ਰਹਿਣਾ, ਨੂੰਹਾਂ ਕੋਲ ਹੀ ਰਹਿਣਾ।
ਤੁਸੀਂ ਤਾਂ ਇਹ ਕਹਿੰਦੇ ਹੋ ਵੀ ਇੱਥੋਂ ਚਲੀ ਜਾ ਛੇਤੀ, ਹੈ ਨਾ? ਇਹੀ ਕਹਿਣਾ ਨਾ ਤੁਸੀਂ?
ਹਾਂ, ਮੇਰਾ ਤੇ ਇਹੀ ਕਹਿਣਾ ਵੀ ਕੋਈ ਨਾ, ਅਸੀਂ ਤੈਨੂੰ ਆਪ ਭੇਜਾਂਗੇ। ਮੈਂ ਪ੍ਰਾਹੁਣੇ ਨੇ ਤਾਂ 5 ਮਿੰਟਾਂ ਚ ਆ ਜਾਣਾ।
ਮੈਂ ਨਹੀਂ ਮੰਮੀ ਜਾਣਾ ਹੈਗਾ।
ਮੈਂ ਛੱਡ ਕੇ ਆਵਾਂਗੀ ਤੈਨੂੰ।
ਨਾ ਰਹਿਣ ਦੋ, ਜੇ ਜਾਣਾ ਹੋਊ ਤਾਂ ਮੈਂ ਕੱਲੀ ਵੀ ਜਾ ਸਕਦੀ ਹਾਂ, ਮੈਂ ਨਹੀਂ ਜਾਣਾ ਉਹਨਾਂ 'ਚ।
ਕੱਲੀ ਕਿਉਂ ਜਾਏਂਗੀ ਤੂੰ?
ਸਾਰਾ ਟੱਬਰ ਆ, ਸਵੇਰੇ ਹੀ ਆ ਚਾਹ ਕਰ ਦੇ ਅਮਰਜੀਤ।
ਲਾ।
ਉਹ ਕਹਿੰਦਾ।
ਦੱਸ ਹੋਰ ਤੇ ਤੂੰ ਕੀ ਕਰਾਉਣਾ?
ਆ ਰੋਟੀਆਂ ਲਾ ਦੇ ਚਾਰ, ਉਹ ਦੂਆ ਆਉਂਦਾ ਉਧਰੋਂ, ਆ ਲੱਸੀ ਫੜਾ ਦਿਓ ਜੀ, ਆ ਦਹੀਂ ਦੇ ਦਿਓ ਜੀ। ਸਾਰਾ ਦਿਨ ਮੇਰੇ ਤੋਂ ਨਹੀਂ ਉੱਥੇ ਇੰਨਾ ਕੰਮ ਹੁੰਦਾ, ਇੰਨਾ ਕੰਮ ਆ ਪਿੰਡ 'ਚ।
ਗੱਲ ਸੁਣ ਮੇਰੀ ਗੱਲ, ਨੂੰਹਾਂ ਧੀਆਂ ਦਾ ਕੰਮ ਕੀ ਹੁੰਦਾ?
ਵਿੱਘਾ ਤਾਂ ਜਗ੍ਹਾ ਉਹਨਾਂ ਦੀ ਝਾੜੂ ਲਾਉਣ ਵਾਲੀ ਆ, ਵਿੱਘਾ ਝਾੜੂ ਪੂਰਾ ਉਹਨਾਂ ਨੇ ਵਧਾਈ ਜਾਂਦੇ ਨੇ, ਗਾਹਾਂ ਵਧਾਈ ਜਾਂਦੇ ਨੇਗੇ ਵਿੱਚ।
ਤੂੰ ਕਰਮਾਂ ਵਾਲੀ ਏ, ਕਰਮਾਂ ਵਾਲੀ ਏ, ਇੰਨੇ ਚੰਗੇ ਘਰ ਚ ਵਿਆਹੀ ਏ, ਖੇਤੀਬਾੜੀ ਵਾਲਾ ਘਰ ਆ।
ਸਵੇਰੇ 4
ਤੈਨੂੰ ਇੰਨੀ ਕੁ ਜਗ੍ਹਾ ਚਾਹੀਦੀ ਸੀ?
ਸਵੇਰੇ 4 ਵਜੇ ਤੋਂ ਲੱਗੋ ਨਾ ਝਾੜੂ ਲਾਉਣ, 10 ਵੱਜ ਜਾਂਦੇ ਨੇ ਝਾੜੂ ਲਾਉਂਦੀ ਲਾਉਂਦੀ।
ਤੇ ਤਾਂ ਕੀ ਹੋ ਗਿਆ? ਫੇਰ ਕੀ ਹੋ ਗਿਆ? ਅਸੀਂ ਕਰਦੇ ਨਹੀਂ ਰਹੇ? ਤਾਂ ਕੀ ਹੋ ਗਿਆ ਜੇ ਦਿਓਰ ਜੇਠ ਆਇਆ, ਕੋਈ ਆਇਆ, ਉਹਨੇ ਚਾਹ ਪਾਣੀ ਕਿਸੇ ਨੇ ਮੰਗ ਲਿਆ, ਕਿਸੇ ਨੇ ਲੱਸੀ ਮੰਗ ਲਈ, ਕਿਸੇ ਨੇ ਰੋਟੀ ਮੰਗ ਲਈ, ਤੇ ਉੱਥੇ ਤੂੰ ਘਸ ਗਈ।
ਇਹਨਾਂ ਦੁੱਖਾਂ ਤੋਂ ਤੂੰ ਇੱਥੇ ਆਉਣੀ ਤੇ ਇੱਥੇ ਤੈਨੂੰ ਕੋਈ ਬਿਠਾ ਕੇ ਖਵਾਊਗਾ?
ਤੁਸੀਂ ਏਡਾ ਵੱਡਾ ਪਰਿਵਾਰ ਦੇਖਿਆ, ਸੋਚ ਸਮਝ ਕੇ ਦੇਖਦੇ, ਤੁਹਾਨੂੰ ਪਤਾ ਸੀਗਾ ਵੀ ਮੇਰੇ ਤੋਂ ਹੋਣਾ ਨਹੀਂ ਇੰਨਾ ਕੰਮ, ਤੁਸੀਂ ਕਿਉਂ ਦੇਖਿਆ ਵੀ?
ਤੈਨੂੰ ਕਿੱਡਾ ਕੁ ਪਰਿਵਾਰ ਚਾਹੀਦਾ ਸੀ? ਉੱਤੋਂ ਡਿੱਗਿਆ ਪਿੰਡਾ ਮਿਲਣਾ ਚਾਹੀਦਾ ਸੀ ਤੈਨੂੰ।
ਇੱਕ ਮੁੰਡਾ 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 ਹੁੰਦਾ।
ਜਿਹਦਾ ਕੋਈ ਹੁੰਦਾ ਨਾ। ਲੈ, ਮੁੰਡਾ ਮੁੰਡਾ ਹੁੰਦਾ ਤਾਂ ਮੁੰਡਾ ਤਾਂ ਮਾਂ ਪਿਓ ਨੂੰ ਜੰਮਣਾ ਸੀ, ਕਿਹਨੂੰ ਜੰਮਣਾ ਸੀ?
ਦੇਖ ਲੈਂਦੇ ਮਾਂ ਬਾਪ ਨਾ ਹੁੰਦੇ।
ਆਇਆ ਤਾਂ ਜਦ ਤੂੰ ਦੱਸਦਾ ਸੀ ਤੇ ਤੇਰਾ ਭਰਾ ਇੰਨੀ ਗੱਲ ਕਵੇ ਜਾਂ ਤੇਰੀ ਨੂੰਹ ਮੇਰੀ ਨੂੰਹ ਕਵੇ ਇੰਨੀ ਗੱਲ ਵੀ ਮੇਰਾ ਨਾ ਕੋਈ ਹੁੰਦਾ ਤਾਂ ਦੱਸ ਮੈਂ ਕੀ ਕਰਾਂਗੀ?
ਉਹ ਤਾਂ ਮੰਮੀ ਤੁਸੀਂ ਦੇਖਣਾ, ਮੈਨੂੰ ਤਾਂ ਤੁਸੀਂ ਫਸਾਤਾ ਗਾ, ਮੈਂ ਨਹੀਂ ਜਾਣਾ ਉੱਥੇ।
ਦੱਸ ਜਾਣਾ ਤੂੰ ਉੱਥੇ, ਮੈਂ ਤੈਨੂੰ ਛੱਡ ਕੇ ਆਉਣਾ, ਮੈਂ ਤੈਨੂੰ ਉੱਥੇ ਛੱਡ ਕੇ ਆਉਣਾ। ਮਰ ਭਾਵੇਂ ਜੀ ਉੱਥੇ ਹੀ ਰਹਿ, ਉੱਥੇ ਤੈਨੂੰ ਰਹਿਣਾ ਤੂੰ।
ਚਲ ਠੀਕ ਹੈ, ਮੇਰਾ ਖਹਿੜਾ ਛੱਡੋ, ਚਾਹ ਪੀ ਲਓ।
ਤੇਰਾ ਖਹਿੜਾ ਮੈਂ ਛੱਡਾਂ? ਤੇਰਾ ਮੈਂ ਕਹਿਣਾ ਤੇ ਮੈਂ ਫੜਿਆ ਹੋਇਆ ਤੈਨੂੰ, ਤੈਨੂੰ ਮੈਂ ਉੱਥੇ ਛੱਡ ਕੇ ਆਉਣਾ, ਸਮਝ ਗਈ ਨਾ? ਉੱਥੇ ਰਹਿਣਾ ਸਹੁਰਿਆਂ ਦੇ ਘਰ, ਝਾੜੂ ਵੀ ਲਾਉਣਾ, ਪੋਚਾ ਵੀ ਲਾਉਣਾ, ਸਾਰਾ ਰੋਟੀ ਪਾਣੀ ਪੋਚਾ। ਇੰਨੀ ਕੁ ਜਗ੍ਹਾ 'ਚ ਤੂੰ ਰਹਿਣਾ ਸੀਗਾ? ਖੁੱਲੀ ਹਵਾ 'ਚ ਰਹਿਨੀ ਹੈ ਤੂੰ, ਖੁੱਲਾ ਖਾਂਦੀ ਹੈ, ਖੁੱਲਾ ਪਾਉਂਦੀ ਹੈ।
ਖੁੱਲਾ ਖਾਣੀ ਆ, ਖੁੱਲੇ ਹੀ ਬੁਲਾਉਣੀ ਆ, ਜੋ ਮਰਜ਼ੀ ਬੋਲੀ ਜਾਣ ਹਨਾ।
ਕੁਛ ਨਹੀਂ ਬੋਲਦੇ ਤੈਨੂੰ, ਉਹ ਨਹੀਂ ਬੋਲਦੇ, ਤੂੰ ਬੋਲਦੀ ਨਹੀਂ। ਤੂੰ ਮਾਂ ਨਾਲ ਨਹੀਂ, ਮਾਂ ਨਾਲ ਨਹੀਂ ਕਰਨੇ ਤਰ੍ਹਾਂ ਕਰਨ ਤਾਂ ਤੂੰ ਉੱਥੇ ਕੀ ਪਚਦੀ ਹੋਏਗੀ? ਪੀ ਚਾ।
ਪੀਣੀ ਆ ਮੈਂ ਤਾਂ, ਤੁਸੀਂ ਪੀ ਲਓ।
ਉੱਥੇ ਰਹਿਣਾ।
ਮੈਂ ਜਾਣਾ ਹੀ ਨਹੀਂਗਾ।
ਤੈਨੂੰ ਮੈਂ ਛੱਡ ਕੇ ਆਉਣਾ, ਜਾਣਾ ਕਿਉਂ ਨੀ?
ਪਤਾ ਨਹੀਂ ਕਿੱਥੋਂ ਲੱਭ ਗਏ ਨੇਗੇ ਤੈਨੂੰ।
ਲੈ ਦੱਸ, ਕਿੱਥੋਂ ਲੱਭ ਗਏ ਨੇ?
ਮੈਨੂੰ ਕੀ ਪਤਾ ਕਿੱਥੋਂ ਲੱਭੇ ਨੇ ਤੇ। ਸੋਚ ਵਿਚਾਰ ਕੇ ਕਰਦੀ, ਮੈਨੂੰ ਪੁੱਛ ਤਾਂ ਲੈਂਦੀ ਇੱਕ ਵਾਰੀ।
ਕਿੱਥੋਂ ਲੱਭੇ ਸੀ? ਨਾ ਤੂੰ ਮੈਨੂੰ ਦੱਸ ਸਹੀ, ਤੈਨੂੰ ਕੀ ਸੋਚ ਵਿਚਾਰ, ਤੂੰ ਆਪਣੀ ਵਿਚਾਰ ਮੈਨੂੰ ਦੱਸ ਦੇ ਵੀ ਤੂੰ ਕਿਸ ਤਰ੍ਹਾਂ ਦਾ ਘਰ ਲੱਭਣਾ ਸੀ।
ਮੈਂ ਤਾਂ ਛੋਟਾ ਘਰ ਭਾਲਦੀ ਸੀ ਵੀ ਛੋਟਾ ਹੁੰਦਾ, ਕੱਲਾ ਪਰ ਮੁੰਡਾ ਹੁੰਦਾ, ਠੀਕ ਹੈ ਨਾ, ਕੋਈ ਨਾ ਹੁੰਦਾ ਨਾਲ।
ਹਾਂ ਨੀ ਕੁੜੀਏ, ਕੁੜੀਆਂ ਕੁੜੀਆਂ ਤਾਂ ਕਹਿੰਦੀਆਂ ਵੱਡੇ ਘਰ ਹੋਣ। ਉਹ ਕੋਈ ਨਾ ਹੁੰਦਾ ਤੇ ਮੈਂ ਤੈਨੂੰ ਕਿੱਥੋਂ ਲਿਆ ਦਿੰਦੀ ਆ ਮੁੰਡਾ?
ਬਥੇਰੇ ਮੁੰਡੇ ਨੇ।
ਦੱਸ, ਬਥੇਰੇ ਮੁੰਡੇ ਨੇ ਜਿਹਦਾ ਕੋਈ ਨਹੀਂ ਹੈਗਾ।
ਜ਼ਬਰਦਸਤੀ ਕੀਤੀ, ਕਰ ਲੋ ਕਰ ਲੋ ਕਰ ਲੋ, ਆ ਲੈ ਲੋ ਹੁਣ।
ਹੋਰ ਕੋਈ ਗੱਲ ਹੋਵੇ ਤਾਂ ਅਸੀਂ ਵੱਡਿਆਂ ਨੂੰ ਫੜਨ ਵਾਲੇ ਆ। ਬਥੇਰੇ ਮੁੰਡੇ ਤੇ ਛਿੱਤਰ ਵੀ ਤੇ ਖਾਂਦੀਆਂ ਤੇਰੇ ਵਰਗੀਆਂ ਫਿਰ।
ਉਹ ਮੇਰੀ ਕਿਸਮਤ ਸੀਗੀ।
ਕੱਲੇ ਕੱਲੇ ਨਾ ਕਰਾ ਕੇ।
ਹਾਂ, ਕੱਲੇ ਨਾ ਕਰਾ ਕੇ ਵਧੀਆ ਤਾਂ ਸੀਗਾ।
ਜਿਹਦਾ ਕੋਈ ਵੀ ਨਾ ਹੋਵੇ ਤੇ ਕਿਹਨੂੰ ਕਹਿਣਾ ਸੁਣਨਾ ਹੈ? ਗੱਲਬਾਤ ਕੋਈ ਕਿਹਨੂੰ ਕਹਿਣੀ ਆ? ਅੱਜ ਤਾਂ ਤੈਨੂੰ ਉਹ ਕੁਝ ਕਹਿੰਦੇ ਹੀ ਨਹੀਂ। 50 ਉਹਨਾਂ ਦੇ ਫੋਨ ਆ ਗਏ ਨੇ ਮਗਰੋਂ, ਵੇਖ ਲਓ ਵੇਖ ਲਓ, ਆਈ ਨਹੀਂ, ਆਈ ਨਹੀਂ, ਆਈ ਨੀ। ਇਹਨੂੰ ਫੇਰ ਨਹੀਂ ਉੱਥੇ ਭਲ ਪਚਦੀ, ਵਿਗੜੀ ਹੋਈ ਕੁੜੀ ਐ। ਮੈਂ ਨਹੀਂ ਜਾਣਾ ਉੱਥੇ, ਮੈਂ ਨਹੀਂ ਜਾਣਾ ਉੱਥੇ, ਇੱਕੋ ਹੀ ਗੱਲ ਫੜੀ।
ਚਾਹ ਪੀ ਲੋ।
ਪੀ ਲਾਂਗੇ ਚਾਹ।
ਤੁਹਾਨੂੰ ਤਾਂ ਗੱਲਾਂ ਤੁਹਾਨੂੰ ਤਾਂ ਗੱਲਾਂ ਆਉਂਦੀਆਂ ਨੇ ਨਾ, ਦੱਸ ਦੋ ਭਰਾ ਨੂੰ ਵੀ, ਜਦ ਭਰਾ ਨੂੰ ਪਤਾ ਲੱਗੇ ਜਾਣਾ, ਜਦ ਮੈਂ ਜਾਣਾ ਹੀ ਨਹੀਂ।
ਭਰਾ ਨੂੰ ਪਤਾ ਲੱਗ ਗਿਆ ਨਾ ਤਾਂ ਉਹਨੇ ਵੀ ਕਹਿਣਾ।
ਦੱਸ ਦੋ ਭਰਜਾਈ ਨੂੰ ਵੀ ਦੱਸ ਦੋ, ਭਰਾ ਨੂੰ ਵੀ ਦੱਸ ਦੋ, ਜੋ ਕਰਨ ਮੈਨੂੰ ਮੈਨੂੰ ਮੇਰਾ ਹਿੱਸਾ ਦੇ ਦੇਣ, ਮੈਂ ਲਾਗੋ
ਲੈ ਦੱਸ, ਐਸੇ ਮੂੰਹ ਨਾਲ ਹੀ ਤੂੰ ਕਹਿਣਾ ਮੈਂ ਜਾਣਾ ਆ। ਕਿਹੜਾ ਤੇਰਾ ਹਿੱਸਾ ਦੇਣ? ਕੌਣ ਦੇਵੇ ਤੇਰਾ ਹਿੱਸਾ?
ਮੈਂ ਨਹੀਂ ਉੱਥੇ ਜਾਣਾ ਮੈਂ।
ਸਹੁਰੇ ਹਿੱਸਾ ਦੇਣ?
ਕਿਉਂ, ਮੈਨੂੰ ਤੁਸੀਂ ਦੋ।
ਲੈ ਦੱਸ, ਤੈਨੂੰ ਨਾ ਭਰਾਵਾਂ ਨੇ ਦੇਣਾ, ਨਾ ਤੈਨੂੰ ਸਹੁਰਿਆਂ ਦੇਣਾ।
ਭਰਾ ਭਰਾ ਕਰਦੇ ਹੋ।
ਕਿੱਥੇ ਪੜ੍ਹੀ ਹੈ ਤੂੰ ਭਲਾਈਆਂ ਏ?
ਨਾ, ਮੈਂ ਇੱਥੇ ਹੀ ਲਊਂਗੀ, ਇੱਥੇ ਹੀ ਲਊਂਗੀ, ਇੱਥੇ ਹੀ ਰਹਿਣਾ ਮੈਂ।
ਦੱਸ, ਇਹਨਾਂ ਕੋਲ ਹਿੱਸਾ ਮੰਗਣ ਆ ਗਈ ਆ ਭਰਾਵਾਂ ਕੋਲ।
ਮੈਂ ਮੈਂ ਤਾਂ ਉੱਥੇ ਜਾਣਾ ਹੀ ਨਹੀਂ ਗਾ, ਮੈਂ ਤਾਂ ਇੱਥੇ ਹੀ ਰਹਿਣਾ।
ਕੋਈ ਨਹੀਂ ਰਹਿਣਾ, ਤੂੰ ਜਾਣਾ ਉੱਥੇ, ਤੈਨੂੰ ਮੈਂ ਛੱਡ ਕੇ ਆਉਣਾ।
ਤੇ ਤੁਹਾਡੇ ਕਹਿਣ ਨਾਲ ਕੀ ਹੁੰਦਾ ਗਾ?
ਕੁੜੀ ਖਰੇ ਉੱਤੇ ਚਲੀ ਗਈ ਐ, ਮੇਰੇ ਨਾਲ ਗੱਲ ਹੀ ਨਹੀਂ ਕਰਦੀ, ਬਸ ਕਦੀ ਐਨ ਭੱਜ ਜਾਂਦੀ, ਕਦੀ ਐਨ ਭੱਜ ਜਾਂਦੀ। ਹੁਣ ਇਹਨੂੰ ਪੁੱਛਦੀ ਆ ਵੇਖ।
ਚਲੋ ਤਾਂ ਬੜਾ ਹੋ ਗਿਆ, ਵਧੀਆ ਹੋ ਗਿਆ, ਮੀਂਹ ਪੈ ਗਿਆ, ਚੱਲ ਹਰਿਆਲੀ ਜਿਹੀ ਆ ਗਈ ਹੈ। ਅਮਰਜੀਤ, ਕੀ ਕਰਨੀ ਹੈ?
ਕੁਛ ਨਹੀਂ, ਮੈਂ ਤਾਂ ਪੌਦੇ ਠੀਕ ਕਰ, ਕੁਛ ਨਹੀਂ।
ਆ ਕੱਟ ਦੇ ਲੰਮੇ ਲੰਮੇ ਸਾਰੇ, ਆ ਵੀ ਕੱਟ ਦੇ ਦੇ, ਮੁੜ ਕੇ ਗੋਲ ਹੋ ਜਾਣੀ ਆ। ਉਹ ਨਾ ਤੇਰੀ ਮਾਸੀ ਆਉਂਦੀ ਹੈ।
ਕਿਉਂ?
ਪੰਮੀ ਮਾਸੀ ਤੇਰੀ।
ਪੰਮੀ ਮਾਸੀ ਕੀ ਕਰਨ ਆਉਂਦੀ ਆ?
ਉਹ ਕਹਿੰਦੀ ਆ ਮੈਂ ਉਂਝ ਹੀ, ਉਹਨੇ ਫੋਨ ਕੀਤਾ, ਕਰਨ ਕੀ ਆਉਣਾ ਸੀਗਾ, ਦੱਸ ਇੰਜ ਮੈਂ ਉਹਨੂੰ ਪੁੱਛਿਆ ਵੀ ਕੀ ਕਰਨ ਆਉਣੀ ਆ।
ਤੂੰ ਬੁਲਾਈ ਹੋਣੀ ਆ। ਤੂੰ ਬੁਲਾਈ ਹੋਣੀ ਆ।
ਮੈਂ ਨਹੀਂ ਬੁਲਾਈ, ਉਹਦਾ ਮੈਨੂੰ ਫੋਨ ਆਇਆ ਆ। ਮੈਂ ਕਿਹਾ ਆ ਜਾ, ਅਮਰਜੀਤ ਵੀ ਆਈ ਆ, ਤੇ ਹੁਣ ਮੈਂ ਉਹਨੂੰ ਦੱਸਣਾ ਹੀ ਸੀਗਾ।
ਆ ਫਿਰ ਤੂੰ ਦੱਸ ਕੇ ਹੀ ਬੁਲਾਈ ਆ, ਐਵੇਂ ਥੋੜੋ ਆਮ ਮਾਸੀ ਆਉਂਦੀ ਹੁੰਦੀ ਆ ਛੇਤੀ।
ਦੱਸ। ਐਵੇਂ ਕਿਉਂ ਨਹੀਂ ਆਉਂਦੀ?
ਮਾਸੀ ਨੂੰ ਕਿਹਾ ਹੋਣਾ ਇਹਨੂੰ ਸਮਝਾ, ਇਹਨੂੰ ਆਉਣ ਦੇ ਮਾਸੀ ਨੂੰ, ਜਦ ਮਾਸੀ ਆਊਗੀ ਨਾ ਮੈਂ ਮਾਸੀ ਨੂੰ ਬੋਲ ਪੈਣਾ ਸਿੱਧਾ ਹੀ।
ਕੁਛ ਨਾ ਬੋਲੀ ਮਾਸੀ ਨੂੰ, ਅੜੀਏ ਮੈਂ ਤੇਰੇ ਅੱਗੇ ਹੱਥ ਜੋੜਦੀ ਆਂ ਨੀ ਭੈਣੇ, ਕੁੜੀਏ ਮੈਂ ਤੇਰੇ ਅੱਗੇ ਹੱਥ ਜੋੜਦੀ।
ਕਿਉਂ? ਫਿਰ ਤੂੰ ਮਾਸੀ ਸੱਦੀ ਕਿਉਂ?
ਤੂੰ ਮਾਸੀ ਨੂੰ ਕੀ ਬੋਲੇਂਗੀ?
ਫਿਰ ਮਾਸੀ ਮੈਨੂੰ ਕੌਣ ਆ ਸਮਝਾਉਣ ਵਾਲੀ? ਤੂੰ ਮਾਸੀ ਨੂੰ ਮਾਮਿਆਂ ਨੂੰ ਵੀ ਬੁਲਾ ਲਾ ਹੁਣ।
ਮੈਂ ਕੋਈ ਨਹੀਂ ਬੁਲਾਇਆ ਮਾਸੀ ਨੂੰ, ਆਪੇ ਮਾਸੀ ਆਈ ਆ। ਲੋੜ ਪੈਗੀ ਤੇ ਬੁਲਾ ਲਾਂਗੇ, ਦੱਸ ਤੇਰਾ ਮੈਨੂੰ ਡਰ ਪਿਆ ਹੈ? ਲੋੜ ਪਊਗੀ ਤੇ ਬੁਲਾ ਵੀ ਲਾਂਗੇ, ਮਾਮਿਆਂ ਨੂੰ ਵੀ ਬੁਲਾ ਲਾ।
ਬੁਲਾ ਲਾ ਜਿਹਨੂੰ ਬੁਲਾਉਣਾ, ਮੈਂ ਤਾਂ ਜਾਣਾ ਨਹੀਂ ਗਾ, ਜਿਹਨੂੰ ਭੇਜਣਾ ਭੇਜ ਦੇ ਉੱਥੇ।
ਜਾਣਾ ਕਿਉਂ ਨਹੀਂਗਾ, ਤੂੰ ਜਾਣਾ ਹੈ।
ਨਾ, ਮੈਂ ਨਹੀਂ ਜਾਣਾ ਹੈਗਾ ਐਵੇਂ।
ਆਉਂਦੀ ਆ ਤੇਰੀ ਮਾਸੀ।
ਚੱਕ ਕੇ ਮੈਨੂੰ ਪਿੰਡ 'ਚ ਬਾੜਤਾ।
ਆਹੋ ਦੱਸ।
ਕੁਛ ਨਹੀਂ ਗਿੱਛ ਨਹੀਂ ਉੱਥੇ।
ਨਹੀਂ ਹੁਣ ਤੂੰ ਬਾਲ ਬੱਚੇ ਦਾ ਹੁਣ ਪਿੰਡ ਚ ਵਾੜਿਆ, ਦੱਸ ਤੈਨੂੰ ਆਪਣੇ ਆਪ ਨਹੀਂ ਆਉਂਦੀ ਹੈਗੀ, ਪਿੰਡ ਚ ਤੈਨੂੰ ਵਾੜਤਾ।
ਕੋਈ ਗੱਲ ਆ ਉੱਥੇ ਉਵੇਂ?
ਆਉਂਦੀ ਪਈ ਆ, ਕੋਈ ਨਾ।
ਆ ਜਾਵੇ ਫਿਰ, ਮੈਂ ਤਾਂ ਸਿੱਧਾ ਜਵਾਬ ਦਊਂ।
ਤੂੰ ਉਹਨੂੰ ਸਿੱਧਾ ਜਵਾਬ ਕੀ ਦੇਵੇਂਗੀ ਹੈ?
ਕਹੇ ਸਹੀ ਮੈਨੂੰ ਜਾਣ ਨੂੰ।
ਉਹਨਾਂ ਵੱਲ ਜਾ ਨਾ ਜਾ, ਉਹਨਾਂ ਨੂੰ ਜਵਾਬ ਦੇਵੇਂਗੀ ਤੂੰ।
ਫਿਰ ਤੈਨੂੰ ਵੀ ਤਾਂ ਚਾਹੀਦਾ ਵੀ ਮਾਸੀ ਨੂੰ ਨਾ ਬੁਲਾਵਾਂ।
ਉਹਦੀਆਂ ਤਾਂ ਕੋਈ ਨਹੀਂ ਧੀਆਂ ਇਸ ਤਰ੍ਹਾਂ ਕਰਦੀਆਂ ਜਿਸ ਤਰ੍ਹਾਂ ਤੂੰ ਕਰਦੀ ਹੈ ਮੇਰੇ ਨਾਲ। ਉਹਦੀਆਂ ਧੀਆਂ ਤੇ ਵੀ ਇੰਨੀ ਇੱਜ਼ਤ ਕਰਦੀਆਂ।
ਫਿਰ ਉਹਨਾਂ ਦੀਆਂ ਧੀਆਂ ਨਾਲ ਹੀ ਬੋਲ ਪਿਆ ਕਰ, ਮੇਰੇ ਨਾਲ ਨਾ ਬੋਲਿਆ ਕਰ।
ਅੱਛਾ।
ਹਾਂ, ਚਲ ਹਟ ਇੱਧਰ ਨੂੰ, ਮੈਂ ਆਪਣਾ ਬੂਟਾ ਠੀਕ ਕਰਾਂ।
ਦੱਸ ਹਾਂ।
ਮੇਰੇ ਸਾਰੇ ਬੂਟੇ ਵੀ ਖਰਾਬ ਕਰਤੇ ਮੇਰੇ ਜਾਣ ਤੋਂ ਬਾਅਦ ਚ।
ਹੈਲੋ, ਆ ਗਏ? ਆ ਜੀ ਫਿਰ, ਆ ਜਾ, ਮੈਂ ਇੱਥੇ ਹੀ ਆ, ਮੈਂ ਇੱਥੇ ਮਰਜ਼ੀ ਕੋ ਆ ਜੀ ਜਰਾ। ਹਾਂ।
ਫੋਨ ਕਰ ਕਰਕੇ ਤਾਂ ਤੂੰ ਸੱਦਦੀ ਆ। ਆ ਹੁਣ ਫੋਨ ਕੀਤਾ, ਫੋਨ ਕਰਨ ਦੀ ਤੈਨੂੰ ਕੀ ਜ਼ਰੂਰਤ ਆ ਮਾਸੀ ਨੂੰ ਬੁਲਾਉਣ ਦੀ?
ਨਹੀਂ, ਰਸਤੇ ਦੇ ਵਿੱਚ ਉਹਨੂੰ ਪੁੱਛਣਾ ਨਹੀਂਗਾ ਵੀ ਤੂੰ ਕਿੱਥੇ ਹੈ?
ਤੇ ਪੁੱਛ, ਜੇ ਉਹਨੇ ਆਉਣਾ ਹੋਊਗਾ ਤਾਂ ਸਿੱਧੀ ਵੀ ਆ ਜਾਊਗੀ, ਤੂੰ ਪੁੱਛ।
ਸਾਰਿਆਂ ਨਾਲ ਲੜਦੀ ਏ, ਸਿੱਧੀ ਵੀ ਆ ਜਾਊਗੀ।
ਹੂੰ।
ਮਾਸੀ ਨੇ ਕਿ ਤੈਨੂੰ ਕਹਿਣਾ?
ਮਾਸੀ ਨੂੰ ਸਿਖਾਇਆ ਹੈ ਤਾਂ ਫੋਨ ਤੇ ਮਾਸੀ ਨੇ ਕੀ ਕਹਿਣਾ?
ਮਾਸੀ ਨੂੰ ਸਿਖਾਇਆ ਹੋਇਆ ਹੈ।
ਮੇਰੇ ਸਾਹਮਣੇ ਮਾਸੀ ਨੇ ਲੈਕਚਰ ਦਿੱਤਾ ਨਾ, ਇਹ ਦੱਸ ਦਿੰਦੀ ਆ ਮੈਂ ਸਿੱਧਾ ਹੀ।
ਲੈ ਦੱਸ ਲੈਕਚਰ ਦਿੱਤਾ, ਮਾਸੀ ਤੇਰੇ ਮਾੜੇ ਚ ਥੋੜਾ ਲੈਕਚਰ ਦਊਗੀ, ਮਾਸੀ ਤੇਰਾ ਚੰਗਾ ਹੀ ਸੋਚੂਗੀ।
ਨਾ ਸਿਰ ਖਾਣ ਨੂੰ ਮਾਸੀ ਨੂੰ ਸੱਦ ਲਿਆ ਇੱਥੇ। ਬੋਲ ਬੋਲ ਕੇ, ਬੋਲ ਬੋਲ ਕੇ ਉਹ ਕਰਦੀ ਰਹਿੰਦੀ ਆ।
ਮਾਸੀ ਤੇਰਾ ਕੀ ਸਿਰ ਖਾਂਦੀ ਹੈ? ਨੀ ਉਹ ਕਿਤੇ ਆਉਂਦੀ ਹੈ ਵੀ ਮਾਸੀ ਤੇਰਾ ਸਿਰ ਖਾਂਦੀ?
ਹੌਲੀ ਬੋਲ ਲਾ, ਕੋਠੇ ਤੇ ਖੜੀ ਆਂ। ਮੈਂ ਤੂੰ ਵੀ ਨਾ ਪੁੱਠੇ ਪਾਸੇ ਨੂੰ ਚੱਲਣ ਲੱਗ ਗਈ, ਤੇਰਾ ਵੀ ਕੁਛ ਨਹੀਂ ਪਤਾ ਲੱਗਦਾ ਤੂੰ ਕੀ ਕਰਦੀ ਆਂ।
ਹੌਲੀ ਬੋਲ।
ਜਾਂ ਤੂੰ ਮੈਨੂੰ ਕੰਮ ਕਰ ਲੈਣ ਦੇ ਆਪਣਾ।
ਨਾਲੇ ਭੈਣੇ ਕੁੜੀ ਤੇ ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦੀ।
ਮੈਂ ਜਾਣਾ ਨਹੀਂ, ਤੂੰ ਜਿੰਨਾ ਮਰਜ਼ੀ ਮੈਨੂੰ ਕਹੀ ਚੱਲ।
ਜਾਣਾ ਕਿਉਂ ਨੀ? ਤੂੰ ਜਾਏਂਗੀ, ਜਾਵੇਂਗੀ, ਤੂੰ ਉੱਥੇ ਹੀ ਜਾਏਂਗੀ। ਮੈਂ ਤੇਰਾ ਕੀਤਾ ਤੇ ਤੈਨੂੰ ਮੈਂ ਹੁਣ ਉੱਥੇ ਛੱਡਾਂਗੀ, ਉੱਥੇ ਛੱਡ ਕੇ ਆਵਾਂਗੀ ਤੈਨੂੰ।
ਦੇਖਦੇ ਆਂ ਵੀ ਕੌਣ ਜਾਂਦਾ। ਕੋਈ ਵੀ ਖਰਾਬ ਕਰਤੀ ਮਾਤਾ ਨੇ।
ਨਹੀਂ, ਮੇਰੇ ਪਿੱਛੇ ਐਂ ਪਈ ਹੋਈ ਆ ਮਾਂ ਵੀ, ਜਿਵੇਂ ਪਤਾ ਨਹੀਂ ਕੀ ਹੋ ਗਿਆ ਹੁੰਦਾ ਗਾ। ਜਿਹਨੂੰ ਮਰਜ਼ੀ ਬੁਲਾ ਲਵੇ, ਮੈਂ ਤਾਂ ਜਾਣਾ ਨੀ ਗਾ ਉੱਥੇ। ਸਵੇਰੇ ਸਵੇਰੇ ਇੰਨੇ ਕੰਮ ਹੁੰਦੇ ਨੇ, ਇੰਨੇ ਕੰਮ ਹੁੰਦੇ ਨੇ ਕਿ ਦਿਮਾਗ ਖਰਾਬ ਕਰ ਦਿੰਦੇ ਨੇ। ਸਵੇਰੇ ਹੀ ਲੱਗ ਜਾਂਦੇ ਨੇ। ਮੈਂ ਤਾਂ ਨਹੀਂ ਜਾਂਦੀ ਉੱਥੇ। ਮੇਰਾ ਪਤਾ ਨਹੀਂ ਕਿੱਥੋਂ ਦੇਖ ਕੇ ਰਿਸ਼ਤਾ ਕਰਤਾ। ਕੁਛ ਹੋ ਜਾਵੇ, ਹੁਣ ਜਾਂਦੀ ਨਹੀਂ ਹੈਗੀ ਮੈਂ ਵੀ। ਮਾਸੀ ਨੂੰ ਬੁਲਾ ਕੇ ਰੱਖ ਕੇ, ਮਾਸੀ ਆਉਂਦੀ ਆ, ਕਹਿੰਦੀ ਮਾਸੀ ਆ ਕੇ ਮੇਰੇ ਇੱਥੇ ਕੰਨ ਖਾਣ ਨੂੰ ਆਵੇ ਸਹੀ। ਮਾਸੀ ਵੀ ਅੱਜ ਮਾਸੀ ਦੀ ਰੇਲ ਬਣਾਊ, ਪਹਿਲਾਂ ਤਾਂ ਭਜਾਊ ਮਾਸੀ ਨੂੰ ਅੱਜ। ਆਦੀਆਂ ਦੋ ਪਕਾਇਆ ਕਰਾਂਗੇ ਤੇ ਖਾਇਆ ਕਰਾਂਗੇ, ਮੌਜ ਨਾਲ ਰਹੂੰ, ਮੈਂ ਤਾਂ ਨਹੀਂ ਜਾਂਦੀ।
ਚਲੀ ਚੱਲਨੀ, ਚੱਲ ਕੋਈ ਗੱਲ ਨਹੀਂ, ਹੋਣਗੇ ਸਾਰੇ ਘਰੇ।
ਆ ਗਈ?
ਹਾਂ ਨੀ ਭੈਣੇ, ਆ ਗਈ।
ਹਾਂ, ਲੈ ਨੀ ਆ।
ਹੋਰ?
ਹੋਰ ਠੀਕ ਠਾਕ ਸਾਰੇ?
ਹਾਂ, ਠੀਕ ਠਾਕ ਸਾਰੇ, ਰਾਜੀ ਖੁਸ਼ੀ ਵਧੀਆ।
ਹਾਂ, ਪੋਤੀਆਂ ਪੋਤੇ?
ਸਭ ਠੀਕ ਠਾਕ, ਵਧੀਆ। ਤੂੰ ਸੁਣਾ?
ਬੈਗ ਉੱਥੇ ਛੱਡ ਆਈ ਚੌਂਕ?
ਬੈਗ ਮੈਂ ਉੱਥੇ ਛੱਡ ਆਈ, ਮੇਰੇ ਕੋਲ ਲਿਆਂਦਾ ਨਹੀਂ ਗਿਆ ਤੇ ਮੈਂ ਉੱਥੇ ਛੱਡ ਆਈ, ਉਹ ਜਿਹੜੇ ਰੇਹੜੀਆਂ ਵਾਲੇ ਨਹੀਂ, ਉੱਥੇ
ਆਹੋ, ਚੱਲ ਕੋਈ ਨਹੀਂ, ਮੁੰਡਾ ਲੈ ਆਏਗਾ। ਹੋਰ ਸੁਣਾ, ਆ ਜਾ।
ਹਾਂ, ਬਸ ਵਧੀਆ, ਤੁਸੀਂ ਸੁਣਾਓ ਪਰਿਵਾਰ ਦੀ? ਮੈਂ ਠੀਕ ਟਾਈਮ ਨਾਲ ਹੀ ਪਹੁੰਚ ਗਈ।
ਹਾਂ ਹਾਂ, ਆ ਜਾ।
ਟਾਈਮ ਨਾਲ ਹੀ ਪਹੁੰਚ ਗਈ ਭੈਣੇ।
ਆਹੋ, ਆਹੋ, ਆ ਜਾ। ਆ ਜਾ, ਆ ਜਾ, ਇੱਧਰ ਆ ਜਾ, ਇੱਥੇ ਬਹਿ ਜਾ। ਆ ਜਾ।
ਹੋਰ ਸੁਣਾ ਤੂੰ ਆਪਣੇ ਪਰਿਵਾਰ ਦਾ?
ਸਾਰੇ ਠੀਕ, ਸਾਰਾ ਪਰਿਵਾਰ ਤੇ ਠੀਕ ਠਾਕ ਆ, ਸਾਰੇ ਹੀ ਠੀਕ ਠਾਕ ਨੇ। ਮੈਂ ਤੈਨੂੰ ਫੋਨ ਕੀਤਾ ਸੀ ਤਾਂ।
ਆਹ, ਮੈਂ ਆਖਾਂ ਮਾਂ, ਇਹ ਤੱਤੇ ਫੱਟੇ ਕਿਵੇਂ ਫੋਨ ਕਰਤਾ?
ਆਹੋ, ਮੈਂ ਤੈਨੂੰ ਕਿਹਾ ਸੀ ਆ ਜਾ, ਚੱਲ ਤੂੰ ਕਿਹਾ ਮੈਂ ਸ਼ਹਿਰ ਆਈ ਆ, ਮੈਂ ਆ ਹੀ ਜਾਂਦੀ। ਘਰ ਦੱਸ ਕੇ ਇਹ ਨਾ ਕੁੜੀ ਨਾ ਮੇਰੀ, ਆਪਾਂ ਕਿੰਨਾ ਘਰ ਟਿਕਾਣਾ ਵਧੀਆ ਵੇਖ ਕੇ ਤੁਸੀਂ ਵੀ ਗਏ ਹੋ, ਸਾਰਾ ਕੁਝ। ਚੱਲ ਜ਼ਿਮੀਂਦਾਰ ਬੰਦੇ ਨੇ, ਪੈਲੀ ਬੰਨਾ, ਹਰ ਇੱਕ ਚੀਜ਼ ਆ, ਮਨ ਆਇਆ ਖਾਂਦੀ ਪਾਉਂਦੀ ਆ। ਇਹ ਉੱਥੇ ਟਿਕਦੀ ਨਹੀਂ। ਮੈਂ ਹੁਣ ਤੂੰ ਤੇ ਮੇਰੀ ਭੈਣ ਏ, ਤੈਨੂੰ ਮੈਂ ਸਾਰੀ ਗੱਲ ਦੱਸਣੀ ਆ। ਇਹ ਕਹਿੰਦੀ ਹਾਂ ਹਾਂ, ਹੁਣ ਵੇਖ ਸਾਰਾ ਪਰਿਵਾਰ ਇਕੱਠਾ ਆ। ਜੇ ਕੋਈ ਦਿਓਰ ਜੇਠ ਆ ਗਿਆ, ਕਿਸੇ ਨੇ ਕਹਿਤਾ ਭਾਬੀ ਚਾਹ ਬਣਾ ਦੇ, ਭਾਬੀ ਰੋਟੀ ਦੇ ਦੇ, ਭਾਬੀ ਲੱਸੀ ਦੇ ਦੇ, ਆਹ ਕਰ ਦੇ। ਇਹ ਇਹਨਾਂ ਗੱਲਾਂ ਨੂੰ ਇਹਨੂੰ ਭਾਉਂਦੀਆਂ ਨਹੀਂ ਗੀਆਂ। ਕੁੜੀ ਤੇ ਮੇਰੀ ਹੈ ਨਾ, ਮੈਂ ਤੈਨੂੰ ਸੱਚੀ ਗੱਲ ਦੱਸਣ ਡਈ ਆ, ਸੱਸ ਸਹੁਰੇ ਵੀ ਚੰਗੇ ਨੇ। ਹੈਂ, ਤੇ ਹੁਣ ਇਹ ਕਹਿੰਦੀ ਹਾਂ ਹਾਂ, ਮੈਨੂੰ ਤੇ ਉੱਥੇ ਨਾ ਝਾੜੂ ਲਾਉਣਾ ਪੈਂਦਾ ਆ, ਮੈਂ ਇੰਨੀ ਕੁ ਜਗ੍ਹਾ, ਮੈਂ ਤੈਨੂੰ ਕਿਸੇ ਮੈਨੂੰ ਇੰਨੇ ਪਰਿਵਾਰ 'ਚ ਵਿਆਹ ਤਾ ਈ। ਮੈਂ ਕਿਹਾ ਤੂੰ ਇੱਥੇ ਇੰਨੇ ਕੁ ਜਿਹੇ ਰਹਿਣਾ ਸੀਗਾ, ਇੱਥੇ ਕਿੱਦਾਂ ਤੇਰਾ ਘਰ ਐਡਾ ਸੋਹਣਾ ਸਾ, ਮੈਂ ਕਿਹਾ ਤੈਨੂੰ ਰੱਖਦੇ ਨੇ। ਹੁਣ ਉਹਨਾਂ ਦੇ ਫੋਨ ਵੀ ਆਉਂਦੇ ਨੇ ਮੈਨੂੰ ਵੀ ਭੈਣ ਜੀ ਇਹਨੂੰ ਭੇਜੋ, ਭੇਜੋ ਅਮਰਜੀਤ ਨੂੰ, ਕਿਉਂ ਇਸ ਤਰ੍ਹਾਂ ਕਰਦੀ
ਨਾ ਤਾਂ ਤੂੰ ਮੈਨੂੰ ਪਹਿਲਾਂ ਤਾਂ ਦੱਸਿਆ ਨਹੀਂ, ਕਿੰਨੇ ਕੁ ਦਿਨਾਂ ਦੀ ਆਈ ਹੈ?
ਹੋ ਗਏ ਅੱਜ ਇਹਨੂੰ 15 ਦਿਨ ਆਈ ਹੈਂ। ਹੁਣ ਇਹਨੂੰ ਨਨਾਣ ਆ ਜਾਂਦੀ ਆ, ਆਪਣੇ ਪੇਕਿਆਂ ਘਰ ਹੁੰਦੀ ਆ, ਬਰਾਬਰ ਕੰਮ ਕਰਦੀ ਆ ਨਾਲ ਆਣ ਕੇ। ਛੁੱਟੀਆਂ 'ਚ ਆ ਗਈ, ਚਲੋ ਲਾਗੇ ਵਿਆਹੀ ਆ ਜੂ ਜਾਂਦੀ ਆ, ਦੋ ਛੁੱਟੀਆਂ ਨਿਆਣਿਆਂ ਨੂੰ ਪਈਆਂ, ਤਿੰਨ ਪਈਆਂ ਤਾਂ ਆ ਜਾਂਦੀ। ਇਹਨੂੰ ਉਹ ਭਾਉਂਦੀ ਨਹੀਂ ਗੀ।
ਨਾ ਤੇ ਪ੍ਰਾਹੁਣਾ ਕੁਛ ਕਹਿੰਦਾ ਹੈ? ਪ੍ਰਾਹੁਣਾ ਨਹੀਂ ਕਹਿੰਦਾ ਕੁਛ?
ਹੁਣ ਪ੍ਰਾਹੁਣਾ ਕੀ, ਪ੍ਰਾਹੁਣਾ ਇੱਥੇ ਨਹੀਂ ਗਾ।
ਹੈ।
ਚੱਲ ਇੱਥੇ ਤਾਂ ਨਹੀਂ ਹੈਗਾ, ਗੱਲਬਾਤ ਹੁੰਦੀ ਆ।
ਇਹੋ ਜਿਹੀ ਆਹ ਹੁੰਦੀ ਆ, ਪਰ ਇਹ ਕਿਹੜੀ ਸੁਣਦੀ ਓ ਕਿਸੇ ਦੀ। ਮੈਨੂੰ ਕਹਿੰਦੀ, ਹਾਂ ਹਾਂ, ਮੈਂ ਤਾਂ ਉੱਥੇ ਜਾਣਾ ਨਹੀਂ। ਮੈਂ ਕਿਹਾ ਤੈਨੂੰ ਉਹ ਨਹੀਂ ਪਤੇ ਆਉਂਦੇ ਨਨਾਣ, ਤੇ ਤੂੰ ਵੀ ਤੇ ਆਪਣੀ ਭਾਬੀ ਦੀ ਨਨਾਣ ਏ, ਤੈਨੂੰ ਇਹ ਰੱਖ ਲੂ?
ਆਹ, ਨਹੀਂ ਸਹੀ ਗੱਲ ਆ।
ਹੂੰ?
ਹਾਂ, ਸਹੀ ਗੱਲ ਆ।
ਮੈਂ ਤੈਨੂੰ ਗੋਡੇ ਨਾਲ ਲਾ ਕੇ ਕਿੱਥੇ ਰੱਖਾਂ?
ਨਹੀਂ, ਉੱਡਦੀਆਂ ਫੜਦੀ ਏ, ਧੀ ਤੇ ਤੇਰੀ ਆ।
ਆਹ।
ਧੀ ਤੇ ਤੇਰੀ, ਤੂੰ ਕਹਿ ਨਾ ਦਵੀਂ, ਪਰ ਇਹ ਉੱਡਦੀਆਂ ਨੂੰ ਫੜਦੀ ਆ।
ਨਹੀਂ ਨਹੀਂ, ਹੁਣ ਮੈਂ ਕਿਹਾ ਇਹਦੀ ਮਾਸੀ ਨੂੰ ਸੱਦਨੀ ਆ, ਸਮਝਾ ਆ ਤੇ ਮਾਸੀ ਆਈ ਆ।
ਮਾਸੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਆ ਜਾ। ਹੋਰ ਠੀਕ ਹੋ?
ਹਾਂ, ਠੀਕ ਠਾਕ, ਵਧੀਆ। ਹੋਰ ਠੀਕ ਹੈ ਤੇਰਾ ਪਰਿਵਾਰ, ਸਹੁਰੇ ਠੀਕ ਨੇ?
ਹਾਂਜੀ ਹਾਂਜੀ, ਹਾਂ ਠੀਕ ਹੈ ਨੇ ਕਿ ਉਹਨਾਂ ਨੂੰ ਕੀ ਹੋਣਾ।
ਹਾਏ ਨੀ ਭੈਣਾ, ਕਿਉਂ ਹੋਵੇ?
ਹਾਂ।
ਹਾਏ ਨੀ ਪੁੱਤ, ਕਿਉਂ ਹੋਵੇ?
ਬਹਿ ਜਾ, ਬਹਿ ਜਾ।
ਬਹਿ ਜਾ।
ਬੈਠੀ ਹੋ ਤੁਸੀਂ, ਬੈਠੋ। ਚਾਹ ਪਾਣੀ?
ਨਹੀਂ, ਚਾਹ ਪਾਣੀ ਤੇ ਕੋਈ ਨਾ, ਪੀਨੇ ਆ। ਤੇ ਮੈਂ ਤੇ ਸਗੋਂ ਆਪਣਾ ਉਹ ਬੈਗ ਭਾਰਾ ਸੀ ਤੇ ਮੈਂ ਤੇ ਉੱਥੇ ਹੀ ਛੱਡ ਕੇ ਆ ਗਈ ਆ, ਤੇ ਕਿਸੇ ਨੂੰ ਘਲਾ ਕੇ ਤੇ ਮੰਗਾ ਲੈਣੀ ਆ। ਤੇ ਇਹਨੇ ਮੈਨੂੰ ਤੱਤੇ ਫੁੱਟੇ ਫੋਨ ਕੀਤਾ ਆ, ਅਖੇ ਤੂੰ ਘਰ।
ਮੈਂ ਮੰਗਾ ਲੈਂਦੀ ਹਾਂ। ਫੋਨ ਕੀਤਾ ਸੀ ਇਹਨੇ ਨਾ?
ਹਾਂ ਤੇ ਹੋਰ, ਤੱਤੇ ਫੁੱਟੇ ਕੀਤਾ ਵੀ
ਕਿਉਂ ਮੰਮੀ?
ਤੇ ਤਾਂ
ਤੂੰ।
ਹੈ, ਤੂੰ ਤਾਂ ਕਹਿੰਦੀ ਸੀ ਮਾਸੀ ਵੈਸੇ ਹੀ ਮਿਲਣ ਆ ਰਹੀ ਆ।
ਕੀ ਹੋ ਗਿਆ ਕਿ ਉਹ ਮੰਮੀ ਤੇ ਕੋਈ ਨਾ, ਛੱਡ ਪਰਾਂ, ਕੋਈ ਨਾ, ਤੂੰ ਬਹਿ ਜਾ।
ਨਹੀਂ ਕੋਈ ਨਾ, ਨਹੀਂ ਤੂੰ ਕੱਲੇ ਕੱਲੇ ਰਿਸ਼ਤੇਦਾਰ ਨੂੰ ਬੁਲਾ ਬੁਲਾ ਕੇ ਮੇਰੀ ਬਦਨਾਮੀ ਕਰਾਉਣ ਲੱਗੀ ਐ।
ਚੱਲ ਕੋਈ ਨਾ।
ਵੇਲਾ ਏਦਾਂ ਕਰਦੀ।
ਨਾ ਨੀ ਭੈਣ, ਨਾ ਨੀ ਅਮਰਜੀਤ ਪੁੱਤ, ਇਸ ਤਰ੍ਹਾਂ ਨਾ ਕਰ, ਨਾ ਐ ਨਹੀਂ ਕਰੀਦਾ ਹੁੰਦਾ।
ਮਾਸੀ ਤੈਨੂੰ ਨਹੀਂ ਪਤਾ ਹੈਗਾ ਇਹਦਾ, ਪਹਿਲਾਂ ਤਾਂ ਮੈਨੂੰ ਫਸਾਤਾ ਇਹਨੇ।
ਲੈ ਦੱਸ ਨੀ ਭੈਣ,
ਲੈ ਮੈਂ ਤੇਰੀ ਵੀ ਸੁਣਨੀ ਆ, ਤੂੰ ਬਹਿ ਜਾ, ਮੈਂ ਤੇਰੀ ਵੀ ਸੁਣਨੀ।
ਮੈਂ ਆਉਣੀ ਆ, ਬੈਗ ਲਿਆ ਮੈਂ ਤੁਹਾਡਾ ਚੱਕ ਕੇ, ਬੈਗ ਚੱਕ ਲਿਆ ਮੈਂ।
ਕਿਸੇ ਨੂੰ ਘਲਾ ਦਵੀਂ, ਤੂੰ ਕਿੱਧਰ ਜਾਣਾ?
ਮੈਂ ਕਢਾ ਲੈਂਦੀ ਹਾਂ, ਕੋਈ ਨਾ ਕਢਾ ਦੂੰਗਾ।
ਹਾਂ ਚੱਲ ਕੋਈ ਨਾ, ਲੈ ਆ। ਹਾਂ ਮੇਰੀ ਗੱਲ ਹਾਂ ਨੀ ਭੈਣਾ, ਇਹ ਤੇ ਸਿਰ ਦੇ ਵਾਲਾਂ ਨੂੰ ਪੈਂਦੀ ਏ, ਇਹ ਤੇ ਉਹਨਾਂ ਨੂੰ ਗੰਜਿਆਂ ਕਰ ਦੂ ਫੜ ਕੇ।
ਐ ਕਰਦੀ ਓ, ਵਾਲਾਂ ਨੂੰ ਪੈਂਦੀ। ਮੈਨੂੰ ਕਹਿੰਦੀ ਆ ਤੂੰ ਮੈਨੂੰ ਫਸਾਇਆ। ਦੱਸ ਹੁਣ ਮੈਂ ਇਹਨੂੰ ਉੱਧਰੋਂ ਛਡਾ ਕੇ ਤੈਨੂੰ ਕਿੱਧਰ ਕਰਦਾ?
ਇਹ ਤੇ ਸਿਰ ਦੇ ਵਾਲਾਂ ਨੂੰ, ਜਦੋਂ ਮੇਰੇ ਸਿਰ ਦੇ ਵਾਲਾਂ ਨੂੰ ਪੈਂਦੀ ਤੇਰੇ ਕਹਿੰਦੇ ਨੇ ਸਿਆਣੇ ਲੋਕੀ ਅਖਾਣ ਪਾਉਂਦੇ ਹੁੰਦੇ ਨੇ, ਇਹ ਸਹੁਰੇ ਦੀ ਦਾੜੀ ਅੱਗੀ ਪਿਓ ਦੀ ਕੀ ਲੱਗੀ, ਪਿਓ ਦੀ ਦਾੜੀ ਅੱਗੀ ਤੇ ਸਹੁਰੇ ਦੀ ਕੀ ਲੱਗੀ, ਸਹੁਰੇ ਦੀ ਕੀ ਲੱਗੀ? ਜਦੋਂ ਪਿਓ ਦੀ ਹੋ ਗਈ ਤੇ ਸਹੁਰੇ ਦੀ ਕੀ ਲੱਗੀ? ਇਹ ਤੇ ਭੈਣੇ ਮੇਰੀ ਗੱਲ ਸੁਣ, ਇਹ ਤੇ ਉੱਡਦੀਆਂ ਫੜਦੀ ਹੈ, ਹੈਨਾ? ਤੇ ਇੰਨਾ ਸੋਹਣਾ ਘਰ ਬਾਰ ਹੈ, ਜਦੋਂ ਨਾ ਜਿਵੇਂ ਫੈਮਿਲੀ ਰਹਿੰਦੀ ਹੋਵੇ ਨਾ, ਤੇ ਫਿਰ ਥੋੜੇ ਬਹੁਤਾ ਇੱਕ ਦੂਜੇ ਨਾਲ ਦੁੱਖ ਸੁੱਖ ਵੰਡਣਾ ਪੈਂਦਾ ਹੈ, ਹੈਨਾ?
ਇਹਨੂੰ ਉਹ ਕੀ ਕਹਿੰਦੇ ਨੇ, ਹੁਣ ਰੋਟੀ ਪਾਣੀ ਤੇ ਘਰ ਦਾ ਪਕਾਉਣਾ ਹੀ ਪੈਂਦਾ ਆ।
ਕੀ ਕਹਿੰਦੇ ਨੇ?
ਇਹਨੂੰ ਕੁਛ ਉਹ ਕਹਿੰਦੇ?
ਨਾ ਕਹਿਣਾ ਕੀ ਉਹਨਾਂ ਨੇ, ਕੀ ਕਹਿਣਾ ਹੈ?
ਭਾਬੀ ਭਾਬੀ ਕਰਦਿਆਂ ਦਾ ਮੂੰਹ ਸੁੱਕਦਾ ਸਾਰਿਆਂ ਦਾ।
ਚੰਗ ਲੈ ਅੜੀਏ, ਰੋਟੀ ਪਾਣੀ ਤੇ
ਭਾਬੀ ਕੋਈ ਨੀ
ਮੇਰੀ ਨੂੰਹ ਔਰ ਤੇਰੀ ਨੂੰਹ, ਜੇ ਸਾਡੀਆਂ ਨੂੰਹਾਂ ਰੋਟੀ ਪਾਣੀ ਪਕਾਉਣਗੀਆਂ ਨਾ ਕਰਨਗੀਆਂ ਤੇ ਅਸੀਂ ਨਾ ਕਵਾਂਗੇ ਉਹਨਾਂ ਨੂੰ।
ਨਾ ਪਕਾਉਣਗੇ ਤਾਂ ਅਸੀਂ ਕੀ ਕਵਾਂਗੇ? ਹੁਣ ਇਹ ਵੱਡੀ ਆ, ਤਿੰਨ ਕੁਆਰੇ ਨੇ, ਚਾਰ ਭਰਾ ਨੇ ਉਹ ਹੈ। ਹੁਣ ਕੁਆਰਿਆਂ ਨੇ ਧਿਆਨ ਚ ਕਹਿਣਾ ਸੀ, ਭਾਬੀ ਚਾਹ ਬਣਾ ਦੇ ਹੈ।
ਇਹ ਆਪਣਾ ਇਹ ਸਿਆਲ ਚ ਲੱਤਾਂ ਨਹੀਂ ਬਾਹਰ ਕੱਢਦੀ ਹੋਣੀ ਰਜਾਈ ਚੋਂ,
ਭਾਬੀ ਇਹ ਆਂਦੀ ਆ, ਇਹ ਕਹਿੰਦੀ ਆ ਨਾ ਨਾ, ਮੈਂ ਤੇ ਨਹੀਂ ਕਿਸੇ ਨੂੰ ਰੋਟੀ ਪਕਾ ਕੇ ਦੇਣੀ, ਮੈਂ ਤੇ ਨਹੀਂ ਕਿਸੇ ਨੂੰ ਚਾਹ ਬਣਾ ਕੇ ਦੇਣੀ। ਪੂਰਾ ਵਿਗੇ ਦਾ ਉਹਨਾਂ ਦਾ ਵਿਹੜਾ ਆ।
ਤੇ ਇੱਥੇ ਆ ਕੇ ਬਹਿ ਗਈ ਛਾਉਣੀ ਪਾ ਕੇ।
ਆਹੋ
ਨਾ ਤੇ ਉਹ ਮੇਰੀ ਗੱਲ ਸੁਣ, ਅੱਜ ਤੇ ਤੇਰੀਆਂ ਚੱਲਦੀਆਂ ਨੇ ਤੇ ਤੂੰ ਇਹਨੂੰ ਸਾਂਭ ਸੂਤ ਲੈਣੀ ਨੇ, ਤਾਂ ਕੱਲ ਨੂੰ ਭਾਬੀਆਂ ਦੇ ਸਿਰੇ ਹੋ ਗਈ, ਭਾਬੀਆਂ ਇਸ ਗੱਲ ਦੇ ਸਿਰੇ ਹੋ ਗਈਆਂ ਵੀ ਉੱਥੋਂ ਹੀ ਆਈਆਂ ਨੇ ਤੇ ਜੀ ਕਰੇ ਤੇ ਵਿਗੜ ਗਈ ਤਾਂ ਪਤਾ ਨਹੀਂ ਲੱਗਦਾ।
ਆਹੋ, ਹੁਣ ਨਾ ਤੂੰ ਕੁਛ ਇਹਨੂੰ ਸਮਝਾ।
ਮੈਂ ਸਮਝਾਵਾਂਗੀ ਕੋਈ ਨਾ। ਉਹ ਤੇ ਮੈਨੂੰ ਕਹਿੰਦੀ ਆ, ਹਾਏ ਤੁਸੀਂ ਕਿਵੇਂ ਆ ਗਏ, ਹਾਏ ਕਿਵੇਂ ਆ ਗਏ, ਇਹ ਤੇ ਬੜੀ ਖਰਾਬ ਹੈ ਜਿਹੜੀ ਮਾਂ।
ਆਹੋ ਆਹੋ, ਦੱਸ। ਮੈਂ ਨਹੀਂ ਸੀ ਇਹਨੂੰ ਕਿਹਾ, ਮੈਨੂੰ ਯਾਦ ਨਹੀਂ ਰਿਹਾ ਤੈਨੂੰ ਦੱਸਣ ਦਾ ਵੀ ਇਹਨੂੰ ਕਹੀਂ ਨਾ ਫੋਨ ਆਇਆ। ਮੈਂ ਤੈਨੂੰ ਕੀਤਾ ਸੀ ਫੋਨ ਤੇ ਮੈਨੂੰ ਮੈਂ ਕਿਹਾ ਤੇਰੀ ਮਾਸੀ ਆਉਂਦੀ ਹੈ ਤੇ ਕਹਿੰਦੀ ਤੂੰ ਫੋਨ ਕੀਤਾ? ਮੈਂ ਕਿਹਾ ਨਹੀਂ, ਮੈਂ ਫੋਨ ਨਹੀਂ ਕੀਤਾ।
ਉਹ ਤਰ੍ਹਾਂ ਹੀ ਆਉਂਦੀ ਹੈ।
ਨਹੀਂ ਚੱਲ ਛੱਡ ਪਰਾਂ, ਇੰਨੀਆਂ ਨਹੀਂ ਇਹੋ ਜਿਹੀਆਂ ਗੱਲਾਂ ਤੋਂ ਉਹਨੂੰ ਡਰੀਦਾ ਹੁੰਦਾ। ਫੋਨ ਕੀਤਾ ਤਾਂ ਕਰਨਾ ਨੀ ਗਾ ਫੋਨ, ਇਹਦੇ ਵਿੱਚ ਕੀ ਹੋ ਗਿਆ?
ਅਮਰਜੀਤ!
ਅੜੀਏ ਤੂੰ ਤਾਂ ਡਰਦੀ ਬੜਾ ਆ, ਮੈਂ ਨਹੀਂ ਡਰਦੀ ਡੁਰਦੀ।
ਨੀ ਕੁੜੀਏ!
ਉਹਨੇ ਕਿਹਾ ਹੋਣਾ ਮਾਸੀ ਆ ਗਈ, ਬਹਿ ਗਈ ਆਰਾਮ ਨਾਲ ਕਮਰੇ 'ਚ ਜਾ ਕੇ ਦੂਜੇ। ਕੁੜੇ ਆ ਜਾ ਨੀ, ਆ ਜਾ ਨੀ, ਆ ਜਾ ਬੇਟਾ, ਆ ਜਾ।
ਮਾਸੀ ਆਈ ਆ ਤੇਰੀ, ਕੀ ਕਰਦੀ ਹੈ? ਬਹਿ।
ਕੁੜੇ ਮੈਂ ਤੇ ਤੁਹਾਡੇ ਕਰਕੇ ਆਈ ਤੇ ਤੂੰ ਤੇ ਛੱਲ ਮਤਾਲੇ। ਆਲੇ ਕੌਡੀ ਛਿੱਕੇ ਕੌਡੀ, ਆਲੇ ਕੌਡੀ ਛਿੱਕੇ ਕੌਡੀ। ਹੈਂ? ਆ ਜਾ, ਬਹਿ ਜਾ। ਇਹ ਕੀ ਕਰਦੀ ਫਿਰਨੀ ਏ?
ਮੈਂ ਤਾਂ ਸਬਜ਼ੀ ਬਣਾਉਣ ਲੱਗੀ ਸੀ, ਮੈਂ ਕਿਹਾ ਤੜਕਾ ਲਾ ਦਵਾਂ।
ਚਲ ਕੋਈ ਨੀ, ਗੱਲ ਕਰ ਲੈ,
ਚੱਲ ਗੱਲ ਕਰ ਲੈ ਮਾਸੀ ਨਾਲ, ਲੱਗ ਜਾਂਦਾ ਤੜਕਾ।
ਕੀ ਮਾਸੀ ਨਾਲ ਗੱਲ ਕਰਾਂ?
ਸਬਜ਼ੀ ਬਣਾ ਲੈ। ਨਹੀਂ
ਮਾਸੀ ਨੂੰ ਤੂੰ ਪਹਿਲਾਂ ਤਾਂ ਝੂਠ ਬੋਲਿਆ ਵੀ ਮੈਂ ਨਹੀਂ ਬੁਲਾਈ ਹੈਗੀ, ਮਾਸੀ ਆਪਣੇ ਆਪ ਆਈ ਹੈ।
ਅਰੇ ਤਾਂ ਕੀ ਹੋ ਗਿਆ, ਤੇਰੀ ਮਾਂ ਆ ਨਾ, ਮਾਵਾਂ ਧੀਆਂ ਦੀ ਤੇ ਗੱਲਾਂ ਬੜੀਆਂ ਦੁੱਖ ਸੁੱਖ ਸਾਂਝੇ ਹੁੰਦੇ ਨੇ।
ਮਾਸੀ ਤੈਨੂੰ ਨਹੀਂ ਪਤਾ, ਮੈਨੂੰ ਜਿਹੋ ਜਿਹਾ ਘਰ ਲੱਭ ਕੇ ਦਿੱਤਾ ਨਾ, ਜਮਾਂ ਹੀ ਨਫਿੱਟ ਆ।
ਨਫਿੱਟ ਕਿਉਂ?
ਦੱਸ ਮਾਸੀ ਨੂੰ ਕਾਹਨੂੰ ਨਹੀਂ ਪਤਾ ਹੈਗਾ ਉਸ ਘਰ ਦਾ?
ਕਿਉਂ?
ਨਫਿੱਟ ਕਿਉਂ ਹੋ ਗਿਆ?
ਫਿਰ ਤੁਸੀਂ ਦੋਨੋਂ ਜਣੀਆਂ ਨੇ ਇਕੱਠੀਆਂ ਹੋ ਕੇ ਕੀਤਾ ਸੀ।
ਨਾ ਤੇ ਨਫਿੱਟ ਹੋ ਕੀ ਗਿਆ?
ਦੱਸ ਨਾ।
ਸਵੇਰੇ ਸਵੇਰੇ ਲੱਗ ਜਾਂਦੇ ਨੇ ਮਾਸੀ, 4 ਨਹੀਂ ਵੱਜਣ ਦਿੰਦੇ ਹੈਗੇ ਸਾਨੂੰ।
ਲੈ ਨੀ ਪੁੱਤ,
ਉੱਠ ਖੜ, ਕੋਈ ਕਹਿੰਦਾ ਚਾਹ ਕਰ ਲੈ, ਕੋਈ ਕਹਿੰਦਾ ਜੀ ਰੋਟੀਆਂ ਫੜਾ ਦੇ। ਸਵੇਰੇ ਤਿੰਨ ਤਿੰਨ ਚਾਰ ਚਾਰ ਵਾਰੀ ਤੇ ਦਿਨ 'ਚ ਹੀ ਰੋਟੀਆਂ ਖਾਂਦੇ ਨੇਗੇ ਉਹ।
ਨੀ ਪੁੱਤ, 4 ਵਜੇ ਵੀ ਚਾਹ ਪੀਂਦੇ ਨੇ, ਹੈਨਾ? 4 ਵਜੇ ਚਾਹ ਪੀਂਦੇ ਨੇ, ਫੇਰ ਨਾਸ਼ਤੇ ਨਾਲ ਪੀਂਦੇ ਨੇ, ਫੇਰ ਇੱਕ ਵਾਰੀ 10 ਵਜੇ ਵੀ ਪੀਂਦੇ ਨੇ।
ਮਾਸੀ ਤੁਹਾਨੂੰ ਨਹੀਂ ਨਹੀਂ, ਪਹਿਲਾਂ ਇਹਨੂੰ ਪਤਾ ਸੀਗਾ ਮੰਮੀ ਨੂੰ ਵੀ ਮੈਂ ਕਿੰਨਾ ਲੇਟ ਉੱਠਦੀ ਆ ਇੱਥੇ, ਹੈ ਮੇਰੀ ਧੀ ਤੋਂ ਨਹੀਂ ਹੋਣਾ ਹੈਗਾ, ਤਾਂ ਮੈਨੂੰ ਫਸਾਣਾ ਕਾਹਦੇ ਵਾਸਤੇ ਸੀ ਪਿੰਡ 'ਚ ਲਿਜਾ ਕੇ?
ਉਹ ਗੱਲਾਂ ਗਈਆਂ ਜਿਹੜੀਆਂ ਉੱਠਣ ਵਾਲੀਆਂ ਹੁੰਦੀਆਂ ਨੇ ਨਾ, ਕੁਵਾਰਾ ਧੀ ਪੁੱਤ ਉੱਠ ਜੇ ਤੇ ਸਰ ਜਾਂਦਾ ਹੈ, ਹਨਾ?
ਕੁਵਾਰਾ ਧੀ ਪੁੱਤ ਤੇ ਲੇਟ ਉੱਠ ਜੇ ਤਾਂ ਕੋਈ ਗੱਲ ਨਹੀਂ, ਹੁਣ ਤੂੰ ਘਰ ਬਾਹਰ ਵਾਲੀ ਏ, ਹੁਣ ਵੀ ਤੂੰ ਲੇਟ ਉੱਠਣਾ।
ਤੇ ਹੁਣ ਘਰ ਬਾਹਰ ਵਾਲੀ ਹੈ, ਹੁਣ ਵੀ ਤੂੰ ਲੇਟ ਉੱਠੇਂਗੀ ਤੇ ਤੇਰੇ ਭੈਣਾ ਇਹ ਕਹਿੰਦੇ ਹੁੰਦੇ ਨੇ ਜਿਹੜੇ ਨਾ ਲੱਜ ਪੱਤ ਤੇ ਸਹੁਰਿਆਂ ਦੀ ਵੀ ਰੱਖਣੀ ਪੈਂਦੀ ਹੈ ਤੇ ਮਾਂ ਪਿਓ ਦੀ ਵੀ ਰੱਖਣੀ ਪੈਂਦੀ, ਮੇਰੀ ਮੰਨ।
ਨਾ ਹੁਣ ਇਹਨੇ ਕਿਹੜੇ ਤਖਤ ਤੇ ਜਾਣਾ ਬਹਿਣਾ ਹੈ?
ਇਹਨੇ ਤਾਂ ਤਿੰਨ ਚਾਰ ਦੇ ਹੋਰ ਜੇਠ ਲੱਭ ਕੇ ਦੇ ਤੇ ਇਹਨੇ ਮੈਨੂੰ।
ਤਾਂ ਕੀ ਹੋ ਗਿਆ? ਹੈਂ?
ਆਂਦੀ ਆ ਮੈਨੂੰ ਤੇ ਇੱਕ ਹੀ ਹੋਣਾ ਚਾਹੀਦਾ ਸੀਗਾ।
ਅੱਗੋਂ ਤੁਹਾਡਾ ਵੀ ਤਾਂ ਬਾਲ ਬੱਚਾ ਹੋਣਾ ਹੀ ਆ।
ਕਹਿੰਦੀ ਆ ਇੱਕ ਹੀ ਹੋਣਾ ਚਾਹੀਦਾ ਸੀ, ਮੁੰਡਾ ਹੀ ਹੁੰਦਾ, ਉਹਦਾ ਮਾਂ ਨਾ ਹੁੰਦਾ, ਪਿਓ ਨਾ ਹੁੰਦਾ, ਨਾ ਉੱਤੋਂ ਡਿੱਗਿਆ ਹੁੰਦਾ।
ਹਾਏ ਨੀ ਭੈਣੇ, ਨਾ ਅਮਰਜੀਤ, ਐ ਨੀ ਕਰੀਦਾ ਹੁੰਦਾ, ਐ ਨੀ ਗੱਲਾਂ ਪਤਿਆਉਂਦੀਆਂ ਜਿਹੜੀਆਂ ਤੂੰ ਕਰਨੀ ਫਿਰਨੀ ਆ, ਹੈਨਾ?
ਵੇਖ ਲਾ ਆਹ ਗੱਲਾਂ ਮੈਨੂੰ ਇਹ ਕਹਿੰਦੀ
ਇਹ ਪਿੱਛੇ ਵਾਲਿਆਂ ਦੀ ਵੀ ਬੇਇੱਜ਼ਤੀ ਆ, ਇਹ ਨਾ ਕਹਿ ਵੀ ਉਹਨਾਂ ਦੀ ਬੇਇੱਜ਼ਤੀ ਕਰ ਲੈਣੀ ਹੈ ਤੂੰ।
ਬੇਇੱਜ਼ਤੀ ਹੁੰਦੀ ਆ ਦੀ ਹੋਈ ਜਾਵੇ, ਇਹਨੇ ਮੈਨੂੰ ਫਸਾਇਆ ਹੈਗਾ।
ਲੈ।
ਤੇ ਫਸਾਇਆ ਉਹਦੇ ਵਿੱਚ ਕੀ ਹੋ ਗਿਆ?
ਨੀ ਭੈਣ ਇਹਨੂੰ ਫਸਾ ਮੈਂ ਕਿਹੜੀ ਗੱਲ ਕਰ।
ਨਹੀਂ ਕਿਤੇ ਲੰਡੂ ਤਾਂ ਨਹੀਂ ਗਏ, ਕਿਤੇ ਮਖੱਟੂ ਤਾਂ ਨਹੀਂ ਗਏ ਵੀ ਮਨਖੱਟੂ ਨੇ ਕਿ ਲੰਡੂ ਨੇ? ਘਰੇ ਇੱਧਰ ਉੱਧਰ ਦੇ ਕਰਦੇ ਫਿਰਦੇ ਨੇ ਕੁਝ ਖਾਨਦਾਨ ਆ।
ਚੱਲ ਤੇਥੋਂ ਸਮਝਦੀ ਨਾ ਇਹਨੂੰ ਸਮਝਾ ਥੋੜਾ ਜਿਹਾ ਇਹਨੂੰ, ਤੇਥੋਂ ਸਮਝਦੀ ਹੈ।
ਸਮਝ ਜਾ। ਨਹੀਂ ਸਮਝਾ ਲੂੰਗੀ ਮੈਂ ਤਾਂ, ਕੋਈ ਗੱਲ ਨਹੀਂ, ਮੈਂ ਸਮਝਾ ਲੂੰਗੀ, ਕੋਈ ਨਾ ਕੋਈ ਨਾ ਸਮਝਾ ਲੂੰਗੀ। ਆ ਮੇਰੀ ਗੱਲ ਸੁਣ ਇੱਧਰ ਜਾ ਨੀ ਭੈਣ, ਤੂੰ ਜਾ ਜਰਾ 2 ਮਿੰਟ ਹੋ ਗਈ।
ਹੋਰ ਮੈਂ ਤੇ ਜਾਂਦੀ ਹਾਂ, ਸਮਝਾ।
ਮੇਰੀ ਗੱਲ ਸੁਣ ਬੇਟਾ, ਤੇਰੀ ਮਾਂ ਤੇ ਨਹੀਂ ਸੁਣਦੀ? ਮਾਂ ਕੀ ਤੇ ਮਾਸੀ ਕੀ ਹੈ? ਮਾਂ ਸੀ ਵੀ ਮਾਂ ਸੀ, ਜਿਹੜੇ ਕਹਿਣ ਦਾ ਲਫ਼ਜ਼ ਚ ਆਉਂਦਾ ਵੀ ਮਾਂ ਸੀ, ਵੀ ਉਹ ਮਾਸੀ ਸੀ ਤੇ ਉਹ ਮਾਂ ਹੀ ਸੀ, ਠੀਕ ਹੈ ਨਾ? ਤੇ ਇਹ ਮੇਰੀ ਗੱਲ ਸੁਣ, ਕੋਈ ਗੱਲ ਨਹੀਂ, ਐਡਾ ਵੱਡੀ ਆ, ਤੈਨੂੰ ਸੋਹਣਾ ਘਰ ਮਿਲਿਆ। ਅੱਜ ਤੇ ਤੂੰ ਕਹਿੰਦੀ ਹੈ ਮੇਰਾ ਘਰ ਵਾਲਾ ਮੇਰੀ ਮੁੱਠੀ 'ਚ ਹੈ, ਤੇ ਭਲਕੇ ਅਗਲਾ ਮਾਂ ਪਿਓ ਦੀਆਂ ਭਾਬੀਆਂ ਨਹੀਂ ਮੰਨਣ ਲੱਗ ਗਿਆ ਤੇ ਫੇਰ ਕੀ ਕਰੇਂਗੀ ਤੂੰ, ਹੈਨਾ? ਫੇਰ ਤੂੰ ਆਪਣੀ ਬਣੀ ਤਣੀ ਜਿੰਨੀ ਕੁ ਹੈਗੀ ਹੈ ਲੁਹਾ ਕੇ ਬਹਿ ਜਾਏਗੀ।
ਮਾਸੀ, ਮੈਂ ਉੱਥੇ ਕੀ ਕਰਨ ਜਾਵਾਂ? ਮੈਨੂੰ ਤਾਂ ਸਮਝ ਤੋਂ ਬਾਹਰ ਹੋਇਆ ਪਿਆ।
ਨਾ ਤੇ ਚਾਹ ਪਾਣੀ ਦਾ ਪਤਾ ਹੀ ਆ, ਹੋਰ ਕੀ ਹੈ? ਚਾਹ ਪਾਣੀ ਬਣਾਇਆ, ਰੋਟੀਆਂ ਪਕਾ ਅੜੀਏ।
ਸਾਰਾ ਦਿਨ ਨਹੀਂ ਮਾਸੀ ਉਹਨਾਂ ਦਾ ਮੁੱਕਦਾ, ਸਾਰਾ ਦਿਨ।
ਕੋਈ ਗੱਲ ਨਹੀਂ, ਫੇਰ ਕੀ ਹੋ ਗਿਆ? ਕੱਲ ਨੂੰ ਉਹਨਾਂ ਦੇ ਵੀ ਵਿਆਹ ਹੋ ਹੀ ਜਾਣੇ ਨੇ। ਸਗੋਂ ਤੇਰੀ ਇੱਜ਼ਤ ਬਣੇਗੀ, ਤੇਰੀ ਠੁੱਕ ਬਣੂਗੀ ਵੀ ਛੋਟੇ ਛੋਟੇ ਸੀ ਦਿਓਰ ਜੇਠ ਤੇ ਮੈਂ ਵੱਡੀ ਸਾਂ ਸਾਰਿਆਂ ਨਾਲ, ਤੇ ਮੇਰੇ ਤੇਰੀ ਠੁੱਕ ਬਣੂਗੀ। ਵਿਆਹ ਸ਼ਾਦੀ ਹੋਊਗੀ, ਤੈਨੂੰ ਠੁੱਕ ਬਣੂਗੀ ਤੂੰ, ਹੈਨਾ, ਵੀ ਵਧੀਆ ਘਰ ਦੀ ਵਸਿੰਦਿਆਂ ਦੀ ਆਈ ਆ ਤੇ ਘਰ ਨੂੰ ਸਾਂਭ ਲਿਆ। ਐ ਨਹੀਂ ਕਰੀਦਾ ਹੁੰਦਾ। ਜੇ ਚਾਹ 1 ਵਜੇ ਤੇ ਵੀ ਸਵੇਰੇ ਚਾਹ ਪੀਂਦੇ ਨੇ, ਇੱਕ ਵਾਰੀ ਫੇਰ ਨਾਸ਼ਤੇ ਨਾਲ ਪੀਂਦੇ ਨੇ, ਰੋਟੀ ਨਾਲ, ਇੱਕ ਵਾਰੀ ਫੇਰ 10 ਵਜੇ ਵੀ ਚੜ੍ਹ ਜਾਂਦਾ ਪਤੀਲਾ, ਤੇ ਤਾਂ ਕੀ ਹੋ ਗਿਆ? ਤੈਨੂੰ ਕੀ ਬਣਾਉਂਦੀ ਨੂੰ? ਅੱਜ ਤੇ ਤੇਰਾ ਪ੍ਰਾਹੁਣਾ ਤੇਰੇ ਵੱਲ ਆ, ਭਲਕੇ ਨਾ ਹੋਇਆ ਤੇ ਤੂੰ ਫੇਰ ਕੀ ਕਰੇਂਗੀ? ਅੱਜ ਤੇ ਤੇਰੀ ਮਾਂ ਆ ਤੇ ਤੇਰੇ ਰਿਸ਼ਤੇਦਾਰ ਭੈਣ ਭਰਾ ਤੇਰੀ ਮੰਨਦੇ ਨੇ, ਭਲਕੇ ਮੇਰੀਆਂ ਗੱਲ ਸੁਣ ਕੇ ਪਤਾ ਨਹੀਂ ਕਿਹੜੇ ਰਾਜੇ ਦੀ ਪਰਜਾ ਹੁੰਦੀ ਹੈ, ਹੈਨਾ? ਤੇ ਕੱਲ ਨੂੰ ਤੈਨੂੰ ਇਹਨਾਂ ਨੇ ਠੋਕਰਾਂ ਮਾਰਨੀਆਂ ਤੇ ਫਿਰ ਕੀ ਕਰੇਂਗੀ? ਸਮਝ ਜਾ, ਸਮਝ ਜਾ, ਤੂੰ ਨਾ ਆਪਣੀ ਮਾਂ ਨੂੰ ਤੰਗ ਨਾ ਕਰ ਤੇ ਆਪਣੇ ਚੁੱਪ ਕਰਕੇ ਕੰਨ 'ਚ ਪਾਈ ਨਾ ਰੜਕ ਤੇ ਆਪਣੇ ਸਹੁਰੇ ਚਲੀ ਜਾ। ਤੈਨੂੰ 15 ਦਿਨ ਹੋ ਗਏ ਨੇ ਆਈ, ਹੈਨਾ? ਕਿਤੇ ਨੂੰਹਾਂ ਧੀਆਂ 15-15 ਦਿਨ ਜਾ ਕੇ ਰਹਿੰਦੀਆਂ ਨੇ। ਅੱਜ ਤੇਰਾ ਬਾਲ ਬੱਚਾ ਨਹੀਂ, ਭਲਕੇ ਤੇਰੇ ਬਾਲ ਬੱਚੇ ਹੋਣੇ ਨੇ, ਹੈਨਾ? ਸਕੂਲ 'ਚ ਜਾਣ ਲੱਗਣਗੇ, ਫਿਰ 15-15 ਦਿਨ ਤੇਰਾ ਇੱਥੇ ਰਹਿ ਲਿਆ ਕਰੇਗੀ, ਤੇਰਾ ਚੌਣਾ ਕੌਣ ਚੁੱਕੂਗਾ? ਬੰਦਾ ਬਣ ਜਾ, ਆਪਣੇ ਸਹੁਰੇ ਵਗ ਜਾ ਉਹਨਾਂ ਨੂੰ, ਠੀਕ ਹੈ? ਜੇ ਤੇਰੇ ਕੋਲ ਗਲਤੀ ਹੋ ਗਈ ਤੇ ਮਾਫੀ ਮੰਗ ਲੈ ਜਾ ਕੇ, ਪਿੱਛਿਆਂ ਦੀ ਵੀ ਲੱਜ ਪਾਲ ਲਾ, ਚੁੱਪ ਕਰਕੇ ਚਲੀ ਜਾ। ਤੇਰੀ ਮਾਂ ਨੇ ਤੇਰਾ ਮਾੜਾ ਨਹੀਂ ਸੋਚਿਆ, ਚੰਗਾ ਹੀ ਸੋਚਿਆ, ਖਾਨਦਾਨ ਲੱਭ ਕੇ ਦਿੱਤਾ ਹੈ, ਪੈਸੇ ਵਾਲੇ ਨੇ, ਕਿਤੇ ਐ ਨਹੀਂਗਾ ਵੀ ਉਹ ਚੁੱਲ੍ਹਾ ਚੱਕਵਾਂ ਚੁੱਲ੍ਹਾ ਨੇ, ਹੈਨਾ? ਤੂੰ ਮਾਂ ਨੂੰ ਖਤਰਨਾਕਣੀ ਕਹਿਨੀ ਏ, ਇਹਨੇ ਖਤਰਨਾਕਣੀ ਨੇ ਮੈਨੂੰ ਇੱਧਰ ਘੱਲਤਾ, ਇੱਧਰ ਘੱਲਤਾ, ਉੱਧਰ ਵਿਆਹਤਾ, ਉੱਧਰ ਗਿਆ, ਖਾਨਦਾਨ ਹੈ, ਚੰਗਾ ਹੈ, ਹੈਨਾ? ਵੀ ਤੈਨੂੰ ਪੋਕਟ ਖਰਚਾ ਨਹੀਂ ਮਿਲਦਾ? ਤੈਨੂੰ ਪੈਸੇ ਨਹੀਂ ਆਉਂਦੇ? ਫਿਰ ਕੀ ਹੋ ਗਿਆ? ਰੋਟੀ ਪਾਣੀ ਦੀ ਕਿਹੜੀ ਹੈ? ਕੱਸਦੇ ਥੋੜੀ ਆਪਾਂ। ਤੇਰੀ ਠੁੱਕ ਹੈ, ਤੇਰੇ ਕੋ ਮੰਗਦੇ ਨੇ। ਜੇ ਤੇਰੇ ਕੋ ਮੰਗਣਗੇ ਨਾ, ਫਿਰ ਤੂੰ ਕਹੇਂਗੀ ਚੌਂਕੇ 'ਚ ਮੇਰੇ ਦਿਓਰ ਜੇਠ ਵੜੀ ਫਿਰਦੇ ਨੇ, ਸੱਸ ਵੜੀ ਫਿਰਦੀ ਹੈ, ਨਣਾਨਾਂ ਮੇਰੇ ਕੋ ਨਹੀਂ ਮੰਗ ਸਕਦੀਆਂ। ਕਿ ਮਾੜੀ ਕਿਹਾ ਤੈਨੂੰ? ਸਹੀ ਕਿਹਾ ਨਾ?
ਹਾਂਜੀ, ਠੀਕ ਆ।
ਹੈਂ? ਜਿਹੜੇ ਵਸਿੰਦੇ ਘਰਾਂ ਦੀਆਂ ਨਹੀਂ, ਐ ਨਹੀਂ ਕਰਦੀਆਂ।
ਮਾਸੀ ਠੀਕ ਕਹਿੰਦੀ ਆ, ਹਨਾ? ਜਾਣਾ ਤਾਂ ਪੈਣਾ ਹੀ ਆ ਨੇ ਇੱਕ ਨਾ ਅੱਧੇ ਦਿਨ ਜਾਂ ਮਹੀਨੇ ਨੂੰ, 2 ਮਹੀਨੇ ਨੂੰ ਗੱਲ ਤਾਂ ਹੋਊਗੀ ਉਹ ਬੈਠ ਕੇ। ਤੂੰ ਵਧੀਆ ਕਾਹਨੂੰ ਬੇਇੱਜ਼ਤੀ ਕਰਾਉਣੀ ਆ? ਨਾਲੇ ਮੈਂ ਆਪਦੀ ਕਰਾਉਂਗੀ, ਨਾਲੇ ਮੈਂ ਆਪਦੇ ਮਾਂ ਬਾਪ ਦੀ ਕਰਾਉਂਗੀ। ਮਾਸੀ ਕਹਿੰਦੀ ਠੀਕ ਆ, ਚਲੀ ਹੋ ਜਾਂਦੀ ਆ ਮੈਂ। ਕੀ ਕਰਨਾ, ਇੱਥੇ ਵੀ ਕੰਮ ਕਰਕੇ ਹੀ ਖਾਣਾ ਮੈਂ।
ਕੀ ਕਰਦੀ ਮੇਰੀ ਧੀ ਗੱਲ?
ਕੁਛ ਨਹੀਂ ਮੰਮੀ, ਮੈਂ ਤਾਂ ਇਹੀ ਸੋਚਦੀ ਸੀ, ਮੈਂ ਕਿਹਾ ਚਲੀ ਹੋ ਜਾਂਦੀ ਆ।
ਹਾਂ, ਚੱਲ ਚੰਗਾ ਹੈ ਨਾ, ਚੰਗਾ। ਚੱਲ ਠੀਕ ਹੈ ਨਾ।
ਹਾਂ,
ਵੇਖ, ਚੰਗੀ ਗੱਲ ਆ, ਆਪਣੇ ਘਰ ਹੀ ਚੰਗਾ ਹੁੰਦਾ। ਤੂੰ ਮੇਰੀ ਧੀ ਹੈ, ਜੇ ਮੈਂ ਤੈਨੂੰ ਖਿੱਚ ਕੇ ਵੀ ਕੁਝ ਗੱਲ ਕਹਿ ਦਿੱਤੀ ਹੈ ਨਾ, ਤੇ ਘਰ ਆਪਣਾ ਹੀ ਚੰਗਾ ਹੁੰਦਾ, ਠੀਕ ਹੈ?
ਠੀਕ ਹੈ।
ਆਪਣੇ ਘਰੇ ਜਾਈਦਾ ਹੁੰਦਾ, ਆਪਣੇ ਕੀ, ਅਸੀਂ ਵੀ ਤਾਂ ਪੁੱਤ ਰਹਿੰਦੇ ਆ, ਬੁੱਢੇ ਹੋ ਗਏ ਆ ਨਾ ਘਰਾਂ 'ਚ ਹੀ। ਇਸ ਤਰ੍ਹਾਂ ਜਿੱਥੇ ਆਪਾਂ ਵਿਆਹੇ ਜਾਈਏ, ਉੱਥੇ ਹੀ ਆਪਾਂ ਬੁੱਢੇ ਹੋਈਏ, ਉੱਥੇ ਹੀ ਆਪਾਂ ਰਹੀਏ, ਠੀਕ ਹੈ ਨਾ?
ਠੀਕ ਹੈ।
ਬੜੀ ਸਿਆਣੀ ਮੇਰੀ ਧੀ ਹੈ। ਚੱਲ ਚੰਗਾ।
ਚਲ ਕਹਿ ਦੋ ਮਾਸੀ ਨੂੰ ਫਿਰ।
ਹਾਂ, ਕਹਿ ਦੇਂਗੀ, ਕੋਈ ਨਾ।
ਹਾਂ।
ਠੀਕ ਹੈ ਨਾ?
ਠੀਕ ਹੈ।
ਹਾਂ।
ਭੈਣ, ਮੰਨ ਗਈ ਆ ਮੇਰੀ ਕੁੜੀ।
ਹਾਂ, ਤੇ ਮੰਨਣਾ ਹੀ ਸੀ, ਇਹਨੇ ਕਿਉਂ ਨਹੀਂ ਸੀ ਮੰਨਣਾ?
ਨਾਲੇ ਭੈਣ ਵੇਖ ਤੂੰ ਕਿੰਨਾ ਚੰਗਾ ਹੈ ਨਾ।
ਨਹੀਂ, ਕਿੰਨਾ ਮੰਨਣਾ ਹੀ ਸੀ।
ਤੁਸੀਂ ਮਨਾਇਆ ਆਣ ਕੇ, ਕੋਈ ਚਲੀ ਜਾਂਦੀ।
ਐਵੇਂ ਦੀ ਹੈ ਨਹੀਂ ਗੀ। ਮਤਲਬ ਚਲੋ ਹੋ ਹੀ ਜਾਂਦਾ, ਕੋਈ ਗੱਲ ਨਹੀਂ। ਆਹੋ, ਇਸ ਤਰ੍ਹਾਂ ਦੀ ਤਾਂ ਹੈ ਨਹੀਂ ਕਿ ਠੀਕ ਆ, ਪਰ ਚਲੋ ਕੋਈ ਨਾ, ਹੋ ਹੀ ਜਾਂਦਾ ਹੈ, ਊਚ ਨੀਚ ਤੇ ਹੋ ਹੀ ਜਾਂਦੀ ਹੈ, ਹੈਨਾ? ਕੋਈ ਗੱਲ ਨਹੀਂ, ਸਮਝਾ ਦਿੱਤਾ ਤੇ ਉਹ ਜਾਊਗੀ, ਠੀਕ ਹੈ?
ਚੱਲ ਠੀਕ ਹੈ, ਠੀਕ ਹੈ ਨਾ।
ਹਾਂ, ਠੀਕ।
ਆਪਣੇ ਘਰ ਵਸੀ ਚੱਲ ਭੈਣ, ਤੂੰ ਮੇਰੀ ਧੀ ਦਾ ਘਰ।
Thank you ਮਾਸੀ ਜੀ
ਸਮਝਾਣ ਨਾ, thank you ਦੀ ਤੇ ਕਾਹਦੀ ਲੋੜ ਆ, ਕੋਈ ਨਾ।
ਚੱਲ ਠੀਕ ਹੈ, ਹੈਨਾ?
ਠੀਕ ਹੈ। ਤੂੰ ਵੀ ਤਾਂ ਮੇਰੀ ਧੀ ਹੈ, ਹੈਨਾ?
ਹਾਂ, ਹਾਂ।
ਠੀਕ ਹੈ।
ਇਹਨੇ ਮੈਨੂੰ ਕਿਹਾ ਤੇ ਮੈਂ ਆ ਗਈ, ਚਲ ਕੋਈ ਗੱਲ
ਚੱਲ
ਠੀਕ।
ਠੀਕ।
ਚੱਲ, ਚੱਲ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਜਿਹੜੀ ਅੱਜ ਅਸੀਂ ਵੀਡੀਓ ਬਣਾਈ ਹੈ ਨਾ, ਤੇ ਕੁੜੀਆਂ ਨੂੰ ਆਪਣੇ ਨਾ ਮਾਂ ਪਿਓ ਦਾ ਕਹਿਣਾ ਮੰਨਣਾ ਚਾਹੀਦਾ ਹੈ ਤੇ ਵੱਡੇ ਪਰਿਵਾਰ ਤੋਂ ਡਰਨਾ ਨਹੀਂ ਚਾਹੀਦਾ। ਵੱਡੇ ਪਰਿਵਾਰ 'ਚ ਰਹਿਣ ਦਾ ਬੜਾ ਫਾਇਦਾ ਹੈ, ਚੰਗੇ ਘਰ ਦੇ ਵਿੱਚ ਰਹਿਣ ਦਾ ਫਾਇਦਾ ਹੈ। ਛੋਟੀ ਜਗ੍ਹਾ ਹੈ, ਕਹਿੰਦੀ ਛੋਟੀ ਜਗ੍ਹਾ, ਛੋਟੀ ਜਗ੍ਹਾ ਦੇ ਵਿੱਚ ਨਹੀਂ, ਕੋਈ ਗੱਲ ਨਹੀਂ, ਮਾਂ ਪਿਓ ਮਾੜਾ ਨਹੀਂ ਕਰਦਾ, ਕਹਿਣਾ ਮੰਨਣਾ ਚਾਹੀਦਾ ਹੈ। ਅਸੀਂ ਇਸ ਆਧਾਰ ਤੇ ਵੀਡੀਓ ਬਣਾਈ ਆ ਕਿ ਕੁੜੀਆਂ ਨੂੰ ਆਪਣੇ ਮਾਂ ਪਿਓ ਦੇ ਕਹਿਣੇ 'ਚ ਚੱਲਣਾ ਚਾਹੀਦਾ ਹੈ ਤੇ ਸੱਸ ਸਹੁਰੇ ਦਾ ਅਧਿਕਾਰ ਕਰਨਾ ਚਾਹੀਦਾ, ਪਿਆਰ ਨਾਲ ਰਹਿਣਾ ਚਾਹੀਦਾ।
ਦੋਨਾਂ ਪਾਸੇ ਦੀ ਲਾਜ ਪੱਤ ਰੱਖਣੀ ਚਾਹੀਦੀ।
ਦਿਓਰਾਂ ਜੇਠਾਂ ਨਾਲ ਪਿੱਛੇ ਦੀ ਵੀ ਰੱਖਣੀ ਚਾਹੀਦੀ ਇੱਜ਼ਤ ਤੇ ਅੱਗੇ ਦੀ ਵੀ ਰੱਖਣੀ ਚਾਹੀਦੀ ਹੈ। ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਸਬਸਕ੍ਰਾਈਬ ਕਰਨਾ ਭੁੱਲਿਓ ਨਾ, ਕਮੈਂਟ ਜ਼ਰੂਰ ਕਰਿਆ ਕਰੋ ਸਾਨੂੰ।
ਲਾਈਕ ਵੀ ਕਰਨਾ, ਕਮੈਂਟ ਵੀ ਕਰਨਾ, ਸ਼ੇਅਰ ਵੀ ਕਰਨਾ।
ਕਰਨਾ ਤੇ
ਤੁਸੀਂ ਸਾਡੇ ਨਾਲ ਤੇ ਅਸੀਂ ਤੁਹਾਡੇ ਨਾਲ।
ਜਿਹੜਾ ਕਮੈਂਟ ਕਰਨਾ ਨਾ, ਕਮੈਂਟ ਵਿੱਚ ਸਾਨੂੰ ਪਤਾ ਲੱਗ ਜਾਂਦਾ ਹੈ। ਜੇ ਅਗਰ ਅਸੀਂ ਕੋਈ ਗਲਤੀ ਕਰਨੀ ਹੈ, ਅਸੀਂ ਗੁੱਸਾ ਨਹੀਂ ਕਰਾਂਗੇ ਬਿਲਕੁਲ ਵੀ, ਅਸੀਂ ਉਹਦਾ ਸੁਧਾਰ ਕਰਾਂਗੇ। ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।